ਤੁਹਾਨੂੰ ਕੀ ਲੱਗਦਾ ਵੀ ਕਿਹੜੀਆਂ-ਕਿਹੜੀਆਂ ਪ੍ਰੋਬਲਮਸ ਆਉਂਦੀਆਂ ਜਦੋਂ ਜੇ ਆਪਾਂ industry ਦੇ ਵਿੱਚ ਇੱਕ ਫਰੈਸ਼ਰ ਦੇ ਤੌਰ ਤੇ ਜਾਣਾ ਹੁੰਦਾ?
ਸੋ ਪ੍ਰੋਬਲਮ ਤਾਂ ਆਉਂਦੀ ਹੈ, ਜਿਵੇਂ ਹੁਣ ਆਪਾਂ ਕਿਸੇ ਵੱਡੇ ਰਾਈਟਰ ਕੋਲੇ ਚਲੇ ਜਾਂਦੇ ਹਾਂ ਗਾਣਾ ਲੈਣ, ਉਹ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਪੈਸੇ ਮੰਗਦੇ ਨੇ। ਜਿਹੜੇ ਤਾਂ ਵਧੀਆ ਵਧੀਆ ਗਾਣੇ ਹੁੰਦੇ ਨੇ, ਉਹ ਤਾਂ ਪਹਿਲਾਂ ਹੀ ਇੱਕ ਸਾਈਡ 'ਤੇ ਰੱਖ ਲੈਂਦੇ ਨੇ ਵੀ ਆਹ ਤਾਂ ਮੈਂ ਉਹਨੂੰ ਦਊਂਗਾ, ਵੀ ਆਹ ਵੱਡੇ ਸਿੰਗਰ ਨੂੰ ਦਊਂਗਾ, ਉਹਨੂੰ ਦਊਂਗਾ, ਉਹਦੇ ਲਈ ਲਿਖਿਆ ਹੋਇਆ ਮੈਂ।
ਹੂੰ ਹੂੰ
ਜਿਹੜੇ ਮਾੜੇ ਮੋਟੇ ਕੋਈ ਬਚੇ ਕੁਚੇ ਹੁੰਦੇ ਨੇ, ਉਹ ਸਾਡੇ ਮੂਹਰੇ ਰੱਖ ਦਿੰਦੇ ਨੇ ਵੀ ਆਹ ਤੁਸੀਂ ਦੇਖ ਲਓ ਭਾਈ।
ਹੂੰ ਹੂੰ
ਸੋ ਜਿਵੇਂ ਕੰਪਨੀਆਂ ਨੂੰ ਵੀ ਚਾਹੀਦਾ ਵੀ ਚਲੋ ਜਿਵੇਂ ਜਿਹੜੇ ਨਵੇਂ ਸਿੰਗਰ ਨੇ ਉਹਨਾਂ ਨੂੰ ਸਪੋਰਟ ਕਰ ਦੇਣ, ਚਲੋ ਜਿਹੜੇ ਚੱਲ ਗਏ ਉਹ ਉਹਨਾਂ ਨੂੰ ਕਰੀ ਜਾਂਦੇ ਨੇ।
ਹੂੰ
ਅਤੇ ਫਿਰ ਉੱਤੇ ਉਹਦੇ 'ਤੇ ਹੋ ਗਏ ਸੀ ਇੱਕ ਲੱਖ ਤੀਹ ਚਾਲੀ ਹਜ਼ਾਰ ਫੋਲੋਵਰ ਹੋ ਗਏ ਸੀਗੇ ਟਿਕਟੋਕ 'ਤੇ, ਉਹ ਬੰਦ ਹੋ ਗਈ। ਉਹ ਖਾਂਦੇ ਪੀਂਦਿਆਂ ਨੂੰ ਦੇਖ ਕੇ ਨਾ ਸੜੀਏ, ਆਂਢ ਤੇ ਗਵਾਂਢ 'ਚ ਕਦੇ ਨਾ ਲੜੀਏ, ਵੈਰੀ ਘਰੇ ਜਾ ਕੇ ਵੀ ਕਦੇ ਨਹੀਂ ਖਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ। ਟਰੈਕਟਰ ਮੈਨੂੰ ਲੱਗਦਾ ਪਹਿਲੀ ਵਾਰ ਮੈਂ ਪੰਜ ਛੇ ਸਾਲ ਦਾ ਹੋਊਂਗਾ ਜਦੋਂ ਟਰੈਕਟਰ ਚਲਾਇਆ ਸੀ।
ਕਿਆ ਬਾਤ ਹੈ, ਜਮਾਂ ਹੀ ਜਵਾਕ ਹੁੰਦਿਆਂ ਚਲਾਇਆ ਸੀ।
ਹਾਂਜੀ, ਸਾਡੇ ਦਾ ਮੈਂ ਕਹਿੰਦਾ ਮੈਂ ਤਾਂ ਬਹੁਤ ਲੇਟ ਚਲਾਇਆ, ਜਿਹੜੇ ਅੱਜ ਕੱਲ੍ਹ ਵਾਲਿਆਂ ਦਾ ਪਹਿਲਾਂ ਹੀ ਮਤਲਬ ਕਿ ਟਰੈਕਟਰ ਤਾਂ ਜਿਵੇਂ ਪੈਰ ਵੀ ਨਹੀਂ ਸੀ ਲੱਗਦੇ ਹੁੰਦੇ ਜੀ। ਹਾਂਜੀ,
ਸੋ ਆਪਾਂ ਤੁਹਾਡੀ ਅ, ਗਾਣਾ ਤਾਂ ਤੁਹਾਡਾ ਸੁਣਨਾ ਹੀ ਹੈ, ਪਰ ਆਪਾਂ ਪਹਿਲੇ ਸ਼ਾਇਰੀ ਸੁਣਾਂਗੇ ਜਿੱਥੋਂ ਤੁਸੀਂ ਸ਼ੁਰੂਆਤ ਕੀਤੀ ਸੀਗੀ।
ਮਿਹਨਤ ਬੜੀ ਕੀਤੀ ਹੱਥਾਂ ਨਾਲ ਪੱਟੇ ਵਾਹਣ ਅਸੀਂ, ਖੇਤਾਂ ਦੀਆਂ ਜੁਰਤਾਂ ਨਾਲ ਜਿੱਤਿਆ ਜਹਾਨ ਅਸੀਂ। ਬਲਦਾਂ ਤੋਂ ਆਏ ਇਹਨਾਂ ਲੋਹੇ ਦਿਆਂ ਵਾਹਨਾਂ ਤੱਕ, ਇਹਨਾਂ ਲੋਹੇ ਦਿਆਂ ਵਾਹਨਾਂ ਕਰਕੇ ਪਹੁੰਚੇ ਅਸੀਂ ਪੂਰਿਆਂ ਜਹਾਨਾਂ ਤੱਕ। ਤਾਂ ਕਰਕੇ ਸਾਡੀ ਟਰੈਕਟਰਾਂ ਕਰਕੇ ਸ਼ਾਨ ਆ ਜੱਟਾ, ਤਾਂ ਹੀ ਤਾਂ ਟਰੈਕਟਰ ਸਾਡੀ ਜਾਨ ਆ ਜੱਟਾ, ਤਾਂ ਹੀ ਤਾਂ ਟਰੈਕਟਰ ਸਾਡੀ ਜਾਨ ਆ ਜੱਟਾ।
ਸਤਿ ਸ਼੍ਰੀ ਅਕਾਲ ਤੇ ਸਟੂਡੀਓ dainiksavera ਦੇ ਨਾਲ ਮੈਂ ਸੋਨੀਆ। ਸੋ ਅੱਜ ਸਾਡੇ ਨਾਲ ਮੌਜੂਦ ਨੇ ਬਹੁਤ ਹੀ ਖਾਸ ਸ਼ਖਸ ਜਿਨ੍ਹਾਂ ਨੇ punjabi industry ਦਾ, ਜਿਨ੍ਹਾਂ ਨੂੰ ਆਪਾਂ ਰਾਈਜ਼ਿੰਗ ਸਟਾਰ ਕਹਿ ਸਕਦੇ ਹਾਂ, ਇਹਨਾਂ ਦਾ ਨਾਮ arpanbasi ਹੈ ਤੇ ਅੱਜ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਇਹਨਾਂ ਦੀ ਜ਼ਿੰਦਗੀ ਨੂੰ ਲੈ ਕੇ ਤੇ ਨਾਲ ਦੀ ਨਾਲ ਇਹਨਾਂ ਦੇ ਕਰੀਅਰ ਨੂੰ ਲੈ ਕੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਵਾਗਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਸੋ ਜਿੰਨੇ ਵੀ dainiksavera ਦੇਖਣ ਵਾਲੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਸਾਡੀ ਜਿਹੜੀ ਇੰਟਰਵਿਊ ਹੈ ਸੁਣਿਓ। ਤੇ
ਸੋ ਪਹਿਲਾਂ ਤਾਂ ਮੇਰਾ ਇਹ ਸਵਾਲ ਹੋਏਗਾ ਵੀ ਅਰਪਨ ਦੀ ਸ਼ੁਰੂਆਤ ਕਿਵੇਂ ਹੋਈ industry ਦੇ ਵਿੱਚ?
ਹਾਂਜੀ, ਸ਼ੁਰੂਆਤ ਦੋ ਹਜ਼ਾਰ ਅਠਾਰਾਂ 'ਚ ਕੀਤੀ ਸੀਗੀ ਜੀ, ਅਤੇ ਮਤਲਬ ਕਿ ਅਸੀਂ ਫਤਿਹਗੜ੍ਹ ਸਾਹਿਬ ਦਾ ਮੈਂ ਰਹਿਣ ਵਾਲਾ, ਅਤੇ ਸਾਹਿਬਜ਼ਾਦਿਆਂ 'ਤੇ ਅਸੀਂ ਜਿਹੜਾ ਧਾਰਮਿਕ ਸ਼ਬਦ ਕੀਤਾ ਸੀਗਾ ਜੀ, ਗੀਤ ਕੀਤਾ ਸੀਗਾ ਜੀ, ਉਸ ਤੋਂ ਸ਼ੁਰੂਆਤ ਕੀਤੀ ਸੀ ਗਾਇਕੀ ਦੀ ਜੀ।
ਹੂੰ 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 ਜੀ। ਸੋ ਮੈਂ ਤੁਹਾਡੇ ਗਾਣੇ ਵੇਖੇ ਤਾਂ ਫਾਰਮਿੰਗ ਦੇ ਉੱਤੇ ਵੀ ਤੁਹਾਡੇ ਕਾਫੀ ਗਾਣੇ ਬਣੇ ਹੋਏ ਆ। ਸੋ ਕੋਈ ਮੇਨ ਰੀਜ਼ਨ ਹੈਗਾ ਵੀ ਫਾਰਮਿੰਗ ਦੇ ਉੱਤੇ ਹੀ ਗਾਣੇ ਬਣਾਏ? ਕਿਉਂਕਿ ਜੇ ਆਪਾਂ ਅੱਜ ਦੇ singers ਨੂੰ ਦੇਖੀਏ ਤਾਂ ਉਹ ਲਵ ਸੌਂਗਸ ਕਰ ਰਹੇ ਆ, ਹਥਿਆਰਾਂ ਦੇ ਉੱਤੇ ਬਹੁਤ ਤਰੀਕੇ ਦੇ ਸੌਂਗਸ ਕਰ ਰਹੇ ਆ, ਪਰ ਤੁਸੀਂ ਮੇਨ ਫੋਕਸ ਫਾਰਮਿੰਗ ਦੇ ਉੱਤੇ ਰੱਖਿਆ।
ਹਾਂਜੀ, ਮਤਲਬ ਮੈਂ ਫਾਰਮਿੰਗ ਹੀ ਕਰਦਾ ਜੀ।
ਅੱਛਾ।
ਹਾਂਜੀ, ਆਪਾਂ ਫਾਰਮਿੰਗ ਹੀ ਕਰਦੇ ਹਾਂ। ਸੋ ਆਪਣੇ ਫਤਿਹਗੜ੍ਹ ਸਾਹਿਬ ਇਹ ਖੇਤੀਬਾੜੀ ਕਰਦੇ ਹਾਂ।
ਹੂੰ
ਸੋ ਖੇਤੀਬਾੜੀ ਜਿਵੇਂ ਹੁਣ ਜਿਹੜੇ ਜਿਹੋ ਜਿਹੇ ਮਾਹੌਲ ਦੇ ਵਿੱਚ ਆਪਾਂ ਰਹਿੰਦੇ ਹਾਂ, ਅਤੇ ਉਵੇਂ ਦੇ ਫਿਰ ਗਾਣੇ ਅਸੀਂ ਬਣਾਏ ਸੀਗੇ।
ਹੂੰ
ਸੋ ਵਧੀਆ ਹੈ ਨਾ, ਉਹਦੇ 'ਤੇ ਆਪਾਂ ਇੰਸਟਾਗ੍ਰਾਮ 'ਤੇ ਵੀ ਪਾਏ ਸੀਗੇ, ਵਧੀਆ ਰੀਲਾਂ ਰੂਲਾਂ ਬਹੁਤ ਸੋਹਣੀਆਂ, ਸਾਰੇ ਜ਼ਿਮੀਂਦਾਰ ਭਰਾਵਾਂ ਨੇ ਖੇਤੀ ਕਰਨ ਵਾਲੇ ਬਹੁਤ ਰੀਲਾਂ ਰੂਲਾਂ ਬਣਾਈਆਂ ਜੀ। ਸੋ ਵਧੀਆ ਮੈਨੂੰ ਖੇਤੀ ਵਾਲੇ ਗਾਣੇ ਮੇਰੇ ਜ਼ਿਆਦਾ ਥੋੜ੍ਹੇ ਵਧੀਆ ਚੱਲ ਪੈਂਦੇ ਨੇ।
ਹੂੰ
ਹੁਣ ਅਸੀਂ ਨਾ ਜਿਵੇਂ ਤੁਸੀਂ ਕਹਿੰਦੇ ਹੁਣ ਹੋਰ ਸੈਗਮੈਂਟ ਦੇ ਗਾਣੇ ਜਿਵੇਂ ਰੋਮਾਂਟਿਕ ਹੋ ਗਏ, ਚੱਕਵੇਂ ਹੋ ਗਏ, ਬੀਟ Song ਹੋ ਗਏ ਨਾ, ਵਿਆਹਾਂ ਵਾਲੇ ਗਾਣੇ, ਉਹ ਹੁਣ ਗਾਣੇ ਕੀਤੇ ਨੇ ਜੀ ਸਾਰੇ।
ਹੂੰ ਹੂੰ ਜੀ।
ਹਾਂਜੀ, ਇਸ ਕਰਕੇ ਮੈਂ ਕਿਹਾ ਥੋੜ੍ਹਾ ਜਿਹਾ ਚੇਂਜ ਕਰੀਏ।
ਹਾਂ।
ਸੋ ਫਾਰਮਿੰਗ ਦੇ ਗਾਣਾ ਇਸ ਕਰਕੇ ਕਰਦੇ ਹਾਂ ਕਿਉਂਕਿ ਫਾਰਮਿੰਗ ਦੇ ਵਿੱਚ ਵਿਚਰਦੇ ਹਾਂ, ਖੇਤੀਬਾੜੀ ਕਰਦੇ ਹਾਂ, ਤਾਂ ਕਰਕੇ ਜੀ।
ਸੋ ਜਿਹੜੀ ਚੀਜ਼ਾਂ 'ਚ ਵਿਚਰਦੇ ਆਪਾਂ ਉਹਨਾਂ ਨੂੰ ਵਧੀਆ ਤਰੀਕੇ ਨਾਲ ਪ੍ਰੈਜ਼ੈਂਟ ਕਰ ਸਕਦੇ ਹਾਂ, ਹੈ ਨਾ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਜੇ ਇਹ ਤੋਂ ਆਪਾਂ ਪਿੱਛੇ ਚੱਲੀਏ, ਤੁਹਾਡੇ ਬਚਪਨ 'ਚ ਚੱਲੀਏ ਜਾਂ ਫਿਰ ਤੁਹਾਡੀ ਟੀਨ ਏਜ 'ਚ ਚੱਲੀਏ, ਤਾਂ ਉਦੋਂ ਸੋਚਿਆ ਹੋਇਆ ਸੀਗਾ ਵੀ ਮੈਨੂੰ ਅ, ਮਤਲਬ industry ਦੇ ਵਿੱਚ ਆਉਣਾ ਜਾਂ ਮੈਨੂੰ ਗਾਣੇ ਗਾਉਣੇ ਹੀ ਆ?
ਹਾਂਜੀ, ਮਤਲਬ ਕੀ ਹੈ ਤਾਂ ਸ਼ੁਰੂ ਤੋਂ ਹੀ ਸੀਗਾ ਜੀ ਵੀ ਆਵਾਂਗੇ industry 'ਚ, ਅਤੇ ਸਕੂਲ ਦੇ ਵਿੱਚ ਵੀ ਜਿਵੇਂ ਕੰਪੀਟੀਸ਼ਨ ਵਗੈਰਾ ਹੁੰਦੇ ਸੀਗੇ, ਸੋ ਐਨੂਅਲ ਫੰਕਸ਼ਨ ਹੁੰਦਾ ਸੀਗਾ, ਉੱਥੇ ਹੀ ਪਾਰਟੀਸਪੇਟ ਕਰਦੇ ਸੀਗੇ।
ਹੂੰ ਹੂੰ ਹੂੰ
ਅਤੇ ਮਤਲਬ ਕਿ ਹੈ ਸ਼ੁਰੂ ਤੋਂ ਹੀ ਆ ਵੀ ਹਾਂ ਵੀ ਥੋੜ੍ਹਾ ਜਿਹਾ ਸਿੰਗਿੰਗ ਵੱਲ ਆਪਣਾ ਸ਼ੁਰੂ ਤੋਂ ਹੀ ਸ਼ੌਂਕ ਸੀਗਾ ਜੀ।
ਹੂੰ ਤੇ ਅ, ਪੜ੍ਹਾਈ ਕਾਹਦੇ ਵਿੱਚ ਕੀਤੀ ਹੈ?
ਹਾਂਜੀ। ਇਹ ਸਟੱਡੀ ਪਹਿਲਾਂ ਤਾਂ ਜੀ ਮੈਂ ਸੈਫਰਨ ਸਿਟੀ ਸਕੂਲ 'ਚ ਪੜ੍ਹਿਆ, ਉਸ ਤੋਂ ਬਾਅਦ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸਕੂਲ ਆ ਜੀ ਸਾਡੇ ਫਤਿਹਗੜ੍ਹ ਸਾਹਿਬ, ਅਤੇ ਉਸ ਤੋਂ ਬਾਅਦ ਮਾਤਾ ਗੁਜਰੀ ਕਾਲਜ ਦੇ ਵਿੱਚ ਜੀ। ਹਾਂਜੀ।
ਹੂੰ ਤੇ ਅ, ਕਿਹੜੀ ਸਟਰੀਮ ਲਈ ਸੀ?
ਉਹਦੇ ਵਿੱਚ ਪਹਿਲਾਂ ਮੈਂ ਐਗਰੀਕਲਚਰ ਦੀ ਕੀਤੀ ਹੋਈ ਹੈ ਜੀ, ਅਤੇ ਉਸ ਤੋਂ ਬਾਅਦ ਮਿਊਜ਼ਿਕ ਦਾ ਵੀ ਕੀਤਾ ਹੋਇਆ।
ਹਾਂ, ਮਿਊਜ਼ਿਕ।
ਹਾਂਜੀ।
ਸੋ ਬੀਇੰਗ ਅ ਸਿੰਗਰ ਤੁਹਾਨੂੰ ਕੀ ਲੱਗਦਾ ਵੀ ਕਿਹੜੀਆਂ ਕਿਹੜੀਆਂ ਪ੍ਰੋਬਲਮਸ ਆਉਂਦੀਆਂ ਜਦੋਂ ਜੇ ਆਪਾਂ industry ਦੇ ਵਿੱਚ ਇੱਕ ਫਰੈਸ਼ਰ ਦੇ ਤੌਰ ਤੇ ਜਾਣਾ ਹੁੰਦਾ ਜਾਂ ਫਿਰ ਸਾਡਾ ਕੋਈ ਗੋਡਫਾਦਰ ਨਹੀਂ ਹੁੰਦਾ?
ਹਾਂਜੀ, ਮਤਲਬ ਕਿ ਪ੍ਰੋਬਲਮ ਫਰੈਸ਼ਰ ਲਈ ਤਾਂ ਬਹੁਤ ਜ਼ਿਆਦਾ।
ਤੁਹਾਨੂੰ ਆਈਆਂ ਪ੍ਰੋਬਲਮਸ?
ਹਾਂਜੀ, ਆਉਂਦੀਆਂ ਨੇ, ਬਹੁਤ ਆਉਂਦੀਆਂ ਨੇ, ਕਿਉਂਕਿ ਇੱਕ ਚਲੋ ਆਪਣਾ ਤਾਂ ਪਹਿਲਾਂ ਇੰਸਟਾਗ੍ਰਾਮ 'ਤੇ ਪਾਉਂਦੇ ਰਹਿੰਦੇ ਸੀ, ਚਲੋ ਥੋੜ੍ਹੇ ਬਹੁਤੇ ਫੋਲੋਵਰ ਹੈਗੇ ਨੇ, ਦੋ ਕੁ ਲੱਖ ਫੋਲੋਵਰ ਹੈਗੇ ਨੇ, ਅਤੇ ਉਹਦੇ ਕਰਕੇ ਚਲੋ ਫਿਰ ਵੀ ਸੌਖਾ ਰਹਿ ਗਿਆ।
ਹੂੰ
ਜਿਵੇਂ ਹੁਣ ਜੇ ਨਵਾਂ ਹੀ ਜਮਾਂ ਹੀ ਫਰੈਸ਼ਰ ਆਉਂਦੇ ਆ, ਜਿਵੇਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਮਾਂ ਹੀ ਫਰੈਸ਼ਰ ਸੀਗੇ, ਸੋ ਪ੍ਰੋਬਲਮ ਤਾਂ ਆਉਂਦੀ ਹੈ।
ਹੂੰ
ਜਿਵੇਂ ਹੁਣ ਆਪਾਂ ਕਿਸੇ ਵੱਡੇ ਰਾਈਟਰ ਕੋਲੇ ਚਲੇ ਜਾਂਦੇ ਹਾਂ ਗਾਣਾ ਲੈਣ, ਉਹ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਪੈਸੇ ਮੰਗਦੇ ਨੇ, ਅਤੇ ਉਨੀ ਆਪਾਂ ਹਜੇ ਆਪਣੇ ਕੋਲ ਆਪਣੇ ਉੱਪਰ ਪਹਿਲਾਂ ਕੋਈ ਕੰਪਨੀਆਂ ਪੈਸੇ ਲਾਉਂਦੀਆਂ ਨੇ।
ਅੱਛਾ। ਹੂੰ
ਸੋ ਜਿਵੇਂ ਕੰਪਨੀਆਂ ਨੂੰ ਵੀ ਚਾਹੀਦਾ ਵੀ ਚਲੋ ਜਿਵੇਂ ਜਿਹੜੇ ਨਵੇਂ ਸਿੰਗਰ ਨੇ ਉਹਨਾਂ ਨੂੰ ਸਪੋਰਟ ਕਰ ਦੇਣ।
ਹੂੰ
ਚਲੋ ਜਿਹੜੇ ਚੱਲ ਗਏ ਉਹ ਉਹਨਾਂ ਨੂੰ ਕਰੀ ਜਾਂਦੇ ਨੇ, ਚਲੋ ਜਿਹੜੇ ਚੱਲ ਗਏ ਉਹ ਤਾਂ ਹੁਣ ਆਪਣੇ ਬਾਬੇ ਦੀ ਕਿਰਪਾ ਉਹਨਾਂ ਪਰ ਤਾਂ ਵਧੀਆ ਹੈ ਨਾ, ਉਹ ਤਾਂ ਪੈਸੇ ਆਪ ਵੀ ਲਾ ਸਕਦੇ ਨੇ।
ਹੂੰ ਹੂੰ ਹੂੰ
ਸੋ ਜਿਹੜੇ ਨਵੇਂ ਨੇ ਸਿੰਗਰ, ਮੈਂ ਕਹਿੰਦਾ ਵੀ ਕੰਪਨੀਆਂ ਉਹਨਾਂ ਨੂੰ ਸਪੋਰਟ ਕਰ ਦੇਣ ਤਾਂ ਜ਼ਿਆਦਾ ਵਧੀਆ ਹੈ ਨਾ।
ਹੂੰ
ਅਤੇ ਜਿਵੇਂ ਰਾਈਟਰ ਕੋਲ ਵੀ ਚਲੇ ਜਾਂਦੇ, ਰਾਈਟਰ ਜਿਹੜੇ ਤਾਂ ਵਧੀਆ ਵਧੀਆ ਗਾਣੇ ਹੁੰਦੇ ਨੇ ਉਹ ਤਾਂ ਪਹਿਲਾਂ ਹੀ ਇੱਕ ਸਾਈਡ 'ਤੇ ਰੱਖ ਲੈਂਦੇ ਨੇ ਵੀ ਆਹ ਤਾਂ ਮੈਂ ਉਹਨੂੰ ਦਊਂਗਾ, ਵੀ ਆਹ ਵੱਡੇ ਸਿੰਗਰ ਨੂੰ ਦਊਂਗਾ, ਉਹਨੂੰ ਦਊਂਗਾ, ਉਹਦੇ ਲਈ ਲਿਖਿਆ ਹੋਇਆ ਮੈਂ।
ਹੂੰ ਹੂੰ
ਜਿਹੜੇ ਮਾੜੇ ਮੋਟੇ ਕੋਈ ਬਚੇ ਕੁਚੇ ਹੁੰਦੇ ਨੇ ਉਹ ਸਾਡੇ ਮੂਹਰੇ ਰੱਖ ਦਿੰਦੇ ਨੇ ਵੀ ਆਹ ਤੁਸੀਂ ਦੇਖ ਲਓ ਭਾਈ।
ਹੂੰ ਹੂੰ ਤੇ ਅ, ਤੁਸੀਂ ਮਤਲਬ ਤੁਹਾਡੇ ਨਾਲ ਪਰਸਨਲ ਇਨਸੀਡੈਂਟ ਹੋਇਆ ਇੱਦਾਂ ਦਾ?
ਨਹੀਂ, ਐਵੇਂ ਤਾਂ ਨਹੀਂ, ਇੱਕ ਦੋ ਗਏ ਸੀਗੇ।
ਤੁਹਾਡੇ ਨਾਲ?
ਹਾਂਜੀ, ਗਏ ਸੀਗੇ, ਮਤਲਬ ਕਿ ਜਿਵੇਂ ਬਾਹਲੇ ਨਾਮੀ ਨੇ, ਜਿਵੇਂ ਵੱਡੇ ਰਾਈਟਰਸ ਨੇ, ਬਹੁਤ ਪੈਸੇ ਮੰਗਦੇ ਨੇ, ਤਿੰਨ ਤਿੰਨ ਲੱਖ, ਦੋ ਦੋ, ਐਵੇਂ ਕਾਫੀ ਪੈਸੇ।
ਹਾਂ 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 ਹਾਂ
ਇੰਨੇ ਹੁੰਦੇ ਵੀ ਨਹੀਂ। ਹੁਣ ਆਪਾਂ ਤਾਂ ਖੇਤੀਬਾੜੀ 'ਚੋਂ ਪੈਸੇ ਲਾਉਣੇ ਨੇ ਜੀ, ਆਪਣਾ ਆਪਾਂ ਕਣਕ, ਜੀਰੀ, ਝੋਨਾ, ਆਲੂਆਂ ਦੀ ਖੇਤੀ ਕਰਦੇ ਹਾਂ ਜੀ, ਆਪੇ ਕਰਦੇ ਹਾਂ ਖੇਤੀ ਵੀ ਸਾਰੀ।
ਹੂੰ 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 ਤੇ ਜਿਵੇਂ ਅ, ਮਤਲਬ ਜਦੋਂ ਤੁਸੀਂ ਐਗਰੀਕਲਚਰ ਦੀ ਸਟੱਡੀ ਕੀਤੀ ਜਾਂ ਤੁਸੀਂ ਖੇਤੀ ਕਰਦੇ ਹੋ, ਤਾਂ ਘਰਦਿਆਂ ਨੂੰ ਜਦੋਂ ਕਿਹਾ ਹੋਏਗਾ ਵੀ ਮੈਨੂੰ ਸਿੰਗਿੰਗ ਲਾਈਨ 'ਚ ਜਾਣਾ, ਤਾਂ ਉਹਨਾਂ ਨੇ ਕਿਹਾ ਨਹੀਂ ਵੀ ਅ, ਇਹਨਾਂ ਕੰਮਾਂ 'ਚ ਕੁਝ ਨਹੀਂ ਰੱਖਿਆ, ਤੂੰ ਇਸੇ ਲਾਈਨ 'ਚ ਰਹਿ, ਇਹ ਜ਼ਿਆਦਾ ਵਧੀਆ ਲਾਈਨ ਹੈ?
ਅਤੇ ਨਹੀਂ ਨਹੀਂ, ਘਰਦਿਆਂ ਨੇ ਪੂਰੀ ਸਪੋਰਟ ਕਰੀ ਹੈ ਜੀ। ਹਾਂ, ਕੋਈ ਐਵੇਂ ਦਾ ਨਹੀਂ ਹੈਗਾ।
ਸਪੋਰਟ ਕਰੀ ਹੈ।
ਉਹ ਖੇਤੀਬਾੜੀ 'ਚੋਂ ਹੀ ਪੈਸੇ ਲਾਏ ਨੇ ਸਾਰੇ ਉਹਨਾਂ ਨੇ, ਅਤੇ ਮਤਲਬ ਪੂਰੀ ਸਪੋਰਟ ਕਰਦੇ ਨੇ, ਐਵੇਂ ਤਾਂ ਕੋਈ ਨਹੀਂ ਹੈਗਾ ਜੀ।
ਹੂੰ
ਹਾਂਜੀ, ਕਹਿੰਦੇ ਕੋਈ ਨਹੀਂ ਤੂੰ ਕਰ।
ਹੂੰ
ਪਹਿਲਾਂ ਸਭ ਤੋਂ ਪਹਿਲਾਂ ਧਾਰਮਿਕ ਗਾਣਾ ਕਰਿਆ ਸੀਗਾ ਜੀ ਸ਼ੁਰੂਆਤ, ਮੈਂ ਕਿਹਾ ਵੀ ਧਾਰਮਿਕ ਗਾਣੇ ਨਾ ਕਰੀਏ, ਅਤੇ ਉਸ ਤੋਂ ਬਾਅਦ ਫਿਰ ਆਪਣਾ ਗੁਰਲੇਜ਼ ਅਖਤਰ ਜੀ ਨਾਲ ਗਾਣਾ ਆਇਆ ਸੀਗਾ ਜੀ, ਅਤੇ ਉਸ ਤੋਂ ਬਾਅਦ ਹੋ ਫਿਰ ਥੋੜ੍ਹਾ ਗੈਪ ਪੈ ਗਿਆ, ਫਿਰ ਟਿਕਟੋਕ ਚੱਲ ਗਿਆ।
ਹੂੰ ਹੂੰ
ਟਿਕਟੋਕ ਦੇ ਉੱਤੇ ਨਾ ਅਸੀਂ ਸ਼ੇਰੋ ਸ਼ਾਇਰੀ ਪਾਉਣ ਲੱਗ ਗਏ ਜੀ, ਖੇਤੀਬਾੜੀ ਦੇ ਫਾਰਮਿੰਗ ਦੇ ਰਿਲੇਟਿਡ ਹੈ ਨਾ, ਟਰੈਕਟਰਾਂ ਦੀ ਸ਼ੇਰੋ ਸ਼ਾਇਰੀ, ਮਤਲਬ ਬਹੁਤ ਮੈਂ ਕਹਿੰਦਾ ਫੁੱਲ ਚੱਲੀ ਵਧੀਆ।
ਹੂੰ ਹੂੰ ਹੂੰ
ਅਤੇ ਫਿਰ ਉੱਤੇ ਉਹਦੇ 'ਤੇ ਹੋ ਗਏ ਸੀ ਇੱਕ ਲੱਖ ਤੀਹ ਚਾਲੀ ਹਜ਼ਾਰ ਫੋਲੋਵਰ ਹੋ ਗਏ ਸੀਗੇ ਟਿਕਟੋਕ 'ਤੇ, ਉਹ ਬੰਦ ਹੋ ਗਈ।
ਹਾਂ
ਅਤੇ ਉਸ ਤੋਂ ਬਾਅਦ ਫਿਰ ਜਿਹੜੀ ਅਸੀਂ ਜਦੋਂ ਬੰਦ ਹੋਣ ਲੱਗੀ ਸੀ, ਟਿਕਟੋਕ 'ਤੇ ਪਾਤਾ ਵੀ ਭਾਈ ਜਿਹੜੇ ਵੀ ਸਾਨੂੰ ਦੇਖਣ ਵਾਲੇ ਨੇ ਉਹ ਇੰਸਟਾਗ੍ਰਾਮ 'ਤੇ ਆ ਜਾਓ।
ਅਤੇ ਜਦੋਂ ਵੀਡੀਓ ਪਾਈ ਉੱਦਣੇ ਸ਼ਾਮ ਨੂੰ ਦਸ ਕੇ ਆਪਣੇ ਇੰਸਟਾਗ੍ਰਾਮ 'ਤੇ ਹੋ ਗਏ।
ਹੂੰ
ਸੋ ਫਿਰ ਉਹੀ ਸਾਰਾ ਕੰਟੈਂਟ ਇੰਸਟਾਗ੍ਰਾਮ 'ਤੇ ਹੁਣ ਪਾ ਰਹੇ ਪਾਉਂਦੇ ਰਹੇ ਹਾਂ ਦੋ ਚਾਰ ਪੰਜ ਸਾਲ ਜੀ, ਅਤੇ ਉਸ ਦੇ ਉੱਤੇ ਵਧੀਆ ਆਪਣਾ ਰਿਹਾ, ਦੋ ਕੁ ਲੱਖ ਫੋਲੋਵਰ ਉੱਥੇ ਹੋ ਗਏ ਸੀ ਵਧੀਆ।
ਜੀ। ਹੂੰ ਸੋ ਆਪਾਂ ਤੁਹਾਡੀ ਅ, ਗਾਣਾ ਤਾਂ ਤੁਹਾਡਾ ਸੁਣਨਾ ਹੀ ਹੈ, ਪਰ ਆਪਾਂ ਪਹਿਲੇ ਸ਼ਾਇਰੀ ਸੁਣਾਂਗੇ ਜਿੱਥੋਂ ਤੁਸੀਂ ਸ਼ੁਰੂਆਤ ਕੀਤੀ ਸੀਗੀ।
ਹਾਂਜੀ
ਸੋ ਕੋਈ ਬਹੁਤ ਖੂਬਸੂਰਤ ਜੀ ਸ਼ਾਇਰੀ ਸੁਣਾਓ।
ਹਾਂਜੀ, ਮਤਲਬ ਕਿ ਖੇਤੀਬਾੜੀ ਦੇ ਰਿਲੇਟਿਡ ਹੈ ਨਾ ਆਪਣੇ ਸ਼ਾਇਰੀਆਂ ਨੇ ਜੀ, ਅਤੇ ਉਹ ਤੋਂ ਬਾਅਦ ਆਪਾਂ ਤੁਹਾਨੂੰ ਸੁਣਾ ਦਿੰਦੇ ਹਾਂ ਸ਼ਾਇਰੀਆਂ।
ਹੂੰ
ਮੈਨੂੰ ਨਾ ਖੇਤੀਬਾੜੀ ਦੇ ਰਿਲੇਟਿਡ ਹੀ ਸੁਣਾ ਦਿੰਦੇ ਹਾਂ।
ਜ਼ਰੂਰ।
ਕਹਿੰਦਾ ਮਿਹਨਤ ਬੜੀ ਕੀਤੀ ਹ ਮਿਹਨਤ ਬੜੀ ਕੀਤੀ ਹੱਥਾਂ ਨਾਲ ਪੱਟੇ ਵਾਹਣ ਅਸੀਂ, ਖੇਤਾਂ ਦੀਆਂ ਜੁਰਤਾਂ ਨਾਲ ਜਿੱਤਿਆ ਜਹਾਨ ਅਸੀਂ। ਬਲਦਾਂ ਤੋਂ ਆਏ ਇਹਨਾਂ ਲੋਹੇ ਦਿਆਂ ਵਾਹਨਾਂ ਤੱਕ, ਇਹਨਾਂ ਲੋਹੇ ਦਿਆਂ ਵਾਹਨਾਂ ਕਰਕੇ ਪਹੁੰਚੇ ਅਸੀਂ ਪੂਰਿਆਂ ਜਹਾਨਾਂ ਤੱਕ। ਤਾਂ ਕਰਕੇ ਸਾਡੀ ਟਰੈਕਟਰਾਂ ਕਰਕੇ ਸ਼ਾਨ ਆ ਜੱਟਾ, ਤਾਂ ਹੀ ਤਾਂ ਟਰੈਕਟਰ ਸਾਡੀ ਜਾਨ ਆ ਜੱਟਾ, ਤਾਂ ਹੀ ਤਾਂ ਟਰੈਕਟਰ ਸਾਡੀ ਜਾਨ ਆ ਜੱਟਾ। ਐਵੇਂ ਦੇ ਮਤਲਬ ਕੀ ਕਰਦੇ ਹੁੰਦੇ ਸੀਗੇ ਜੀ ਖੇਤੀ ਦਾ।
ਨਹੀਂ, ਬਹੁਤ ਬਹੁਤ ਸੋਹਣੀ ਹੈ। ਇਹ ਇਹ ਇਮੋਸ਼ਨਸ ਵੀ ਇੱਕ ਉਹੀ ਇਨਸਾਨ ਦਿਖਾ ਸਕਦਾ ਜਿਹੜਾ ਖੇਤਾਂ 'ਚ ਵਿਚਰਿਆ ਹੋਏਗਾ, ਜਿਹਨੇ ਵੇਖੀ ਹੋਏਗੀ ਉਹ ਚੀਜ਼।
ਹਾਂਜੀ ਬਿਲਕੁਲ।
ਸੋ ਅ, ਹੁਣ ਕੋਈ ਆਪਣਾ ਕੋਈ ਤੁਹਾਡਾ ਪਰਸਨਲ ਫੇਵਰੇਟ Song ਹੋਵੇ, ਤੁਸੀਂ ਉਹ ਸੁਣਾਉਣਾ ਚਾਹੁੰਦੇ ਹੋ?
ਹਾਂਜੀ, ਗਾਣੇ ਮਤਲਬ ਕਿ ਹੁਣ ਆਪਣੀ ਐਲਬਮ ਆ ਰਹੀ ਹੈ ਮੈਮ।
ਜੀ।
ਹਾਂਜੀ, ਐਲਬਮ ਦਾ ਨਾਮ ਹੈ ਦਾ ਓਬੀ ਸੀਜ਼ਨ ਅਤੇ ਜਨੂਨ, ਉਹਦਾ ਮਤਲਬ ਪੰਜਾਬੀ ਦੇ ਵਿੱਚ ਜਨੂਨ ਕਹਿ ਸਕਦੇ ਹਾਂ ਜੀ।
ਹੂੰ
ਅਤੇ ਉਹਦੇ ਵਿੱਚ ਅੱਠ ਟਰੈਕ ਨੇ ਜੀ, ਅਤੇ ਉਹਦੇ ਵਿੱਚੋਂ ਇੱਕ ਇੰਟਰੋ ਹੈ ਜੀ, ਇੰਟਰੋ ਵੀ ਰਿਲੀਜ਼ ਹੋ।
ਹੂੰ ਮੈਂ ਮੈਂ ਇੱਥੇ ਟੋਕਣਾ ਚਾਹੁੰਦੀ ਹਾਂ, ਮੈਂ ਇਹਨਾਂ ਦੀ ਇੰਟਰੋ ਸੁਣੀ ਸੀਗੀ ਇਹਨਾਂ ਦੇ ਗੀਤ ਦੀ, ਤਾਂ ਮੈਨੂੰ ਉਹ ਬਹੁਤ ਪਿਆਰੀ ਲੱਗੀ।
ਹਾਂਜੀ
ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦਾ ਜ਼ਿਕਰ ਕੀਤਾ ਗਿਆ, ਫਾਰਮਿੰਗ, ਖੇਤ ਸਭ ਦਿਖਾਇਆ ਗਿਆ।
ਹਾਂਜੀ
ਸੋ ਉਹ ਚੀਜ਼ ਬਹੁਤ ਸੋਹਣੀ ਲੱਗੀ ਸੀਗੀ।
ਹਾਂਜੀ, ਉਹ ਤਾਂ ਹੀ ਉਹ ਵੀ ਸ਼ੇਰੋ ਸ਼ਾਇਰੀ ਤੋਂ ਚੱਲੇ, ਫਿਰ ਉਹ ਵੀ ਸ਼ੇਰੋ ਸ਼ਾਇਰੀ ਮੰਗੇ ਕਰੀ ਸੀਗੀ। ਹਾਂਜੀ, ਉਹੀ ਤੁਹਾਨੂੰ ਉਹ ਸੀਗੀ ਐਵੇਂ, ਕਹਿੰਦਾ ਸ਼੍ਰੀ ਫਤਿਹਗੜ੍ਹ ਸਾਹਿਬ ਸਿਰ ਝੁਕਦਾ।
ਹਾਂ ਜੀ, ਅੱਛਾ, ਉਹ ਵੀ ਸੁਣਾ ਦਿਓ ਥੋੜ੍ਹੀ ਜਿਹੀ। ਹੂੰ ਹਾਂਜੀ ਜ਼ਰੂਰ।
ਮੈਂ ਇੱਕ ਮਿੰਟ ਕੱਢੇ ਲੈਂਦਾ ਜੀ। ਅਤੇ ਉਹ ਐਵੇਂ ਸੀਗੀ ਸ਼੍ਰੀ ਫਤਿਹਗੜ੍ਹ ਸਾਹਿਬ, ਉਹ ਵੀ ਮਤਲਬ ਤਾਂ ਹੀ ਕਰੀ ਸੀਗੀ ਕਿਉਂਕਿ ਆਪਣਾ ਫਤਿਹਗੜ੍ਹ ਸਾਹਿਬ ਤੋਂ ਹੀ ਚੱਲਦਾ ਨਾ ਸਾਰਾ ਹੀ, ਉੱਥੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਜ਼ਿਆਦਾ ਉੱਥੇ ਹੀ ਹੁੰਦੇ ਆ ਜੀ।
ਜੀ। ਹੂੰ
ਅਤੇ ਉਹ ਵੀ ਤੁਹਾਨੂੰ ਸੁਣਾ ਦਿੰਦੇ ਆਪਣੀ ਇੰਟਰੋ ਜੀ। ਅਤੇ ਉਹ ਐਵੇਂ ਸੀਗੀ।
ਵੈਸੇ ਹੁਣ ਉਹ ਉਸ ਉਸ ਦੇ ਇੰਟਰੋ ਨੂੰ ਵੀ ਕਾਫੀ ਪਸੰਦ ਕੀਤਾ ਲੋਕਾਂ ਨੇ, ਹੈ ਨਾ?
ਹਾਂਜੀ, ਇੰਟਰੋ ਬਹੁਤ ਵਧੀਆ, ਉਹਦੇ 'ਤੇ ਰੀਲਾਂ ਰੂਲਾਂ ਹੀ ਵਧੀਆ ਬਣ ਰਹੀਆਂ। ਐਵੇਂ ਸੀਗੀ, ਸ਼੍ਰੀ ਫਤਿਹਗੜ੍ਹ ਸਾਹਿਬ ਰੱਬ ਵਸਦਾ, ਜਿੱਥੇ ਪੱਲਾ ਅੱਡ ਕੇ ਮੰਗਦਾ ਮੈਂ, ਮੈਨੂੰ ਯਾਦ ਖੁਦਾ ਦੀ ਆ ਜਾਂਦੀ ਜਦੋਂ ਇਸ ਸ਼ਹਿਰ ਚੋਂ ਲੰਘਦਾ ਮੈਂ।
ਜੀ।
ਕੁਝ ਨਵੇਂ ਨੇ, ਕੁਝ ਪੁਰਾਣੇ ਨੇ, ਕੁਝ ਹੱਥ ਚੜਾ ਪਾਰ ਗਏ, ਕੁਝ ਕਹਿਣ ਚਲਾਕੀ ਕਰਦਾ ਏ, ਕੁਝ ਮੈਨੂੰ ਬਣਾ ਕਲਾਕਾਰ ਗਏ। ਜਿੱਥੇ ਕਦਰ ਨਾ ਪੈਂਦੀ ਜੁਰਤਾਂ ਦੀ, ਮੈਂ ਉਸ ਜਗ੍ਹਾ 'ਤੇ ਬਹਿੰਦਾ ਨਹੀਂ, ਬੇਸ਼ੱਕ ਬੁਰਾ ਮੈਂ ਲੋਕਾਂ ਲਈ, ਮੈਂ ਖੁਦ ਨੂੰ ਚੰਗਾ ਕਹਿੰਦਾ ਨਹੀਂ। ਕਾਲੀ ਰਾਤ ਵੀ ਦੇਖੀ ਰੋਂਦੀ ਮੈਂ, ਚਿੱਟਾ ਚੰਨ ਵੀ ਵੇਖਿਆ ਅੱਖੀਆਂ ਨੇ, ਫਰਿਆਦ ਸੁਣੂਗਾ ਮਾਲਕ ਉਹ, ਮੈਂ ਬਹੁਤ ਉਮੀਦਾਂ ਰੱਖੀਆਂ ਨੇ। ਕਈ ਬਹੁਤੀਆਂ ਸਿਫਤਾਂ ਕਰਦੇ ਨੇ, ਕਈ ਪਿੱਠ ਦੇ ਉੱਤੇ ਚੀਕ ਰਹੇ, ਮੈਂ ਕੁਝ ਲੋਕਾਂ ਲਈ ਰੁਕਦਾ ਨਹੀਂ, ਅਰਪਣ ਨੂੰ ਬਹੁਤ ਉਡੀਕ ਰਹੇ। ਬੰਦਾ ਪਿੱਠ 'ਤੇ ਗੱਲਾਂ ਨਹੀਂ ਕਰਦਾ ਬਾਈ, ਜ਼ੋਰ ਹੁੰਦਾ ਏ ਜਿਹੜੇ 'ਚ, ਮਹਿੰਗੀ ਕਾਰ ਦੇ ਮੁੱਲ ਦੇ ਆਉਂਦੇ ਨੇ ਜਿਹੜੇ ਖੜੇ ਟਰੈਕਟਰ ਵਿਹੜੇ 'ਚ। ਟੱਕ ਤੀਹ ਕਿੱਲਿਆਂ ਦਾ ਇਕੱਠਾ ਏ ਲਾ ਕੇ ਛੇ ਮੋਟਰਾਂ ਭਰਦਾ ਮੈਂ, ਮੈਨੂੰ ਮਾਣ ਪੰਜਾਬ 'ਤੇ ਹੁੰਦਾ ਜਿੱਥੇ ਟੌਰ ਨਾਲ ਖੇਤੀ ਕਰਦਾ ਮੈਂ, ਜਿੱਥੇ ਰਹਿ ਕੇ ਖੇਤੀ ਕਰਦਾ ਮੈਂ। ਫੇਰ ਉਹੀ ਖੇਤੀ ਦਾ ਫੇਰ ਜ਼ਿਕਰ ਹੋ ਜਾਂਦਾ ਘੁੰਮ ਘੁਮਾ ਕੇ।
ਬਹੁਤ ਬਹੁਤ ਖੂਬਸੂਰਤ ਇੱਕ ਇਮੋਸ਼ਨਸ ਨਜ਼ਰ ਆ ਰਹੇ।
ਹਾਂਜੀ,
ਇਹ ਖੁਦ ਲਿਖੀ ਹੈ?
ਇਹ ਮੁੰਡਾ ਜੀ ਆਪਣੇ ਕੋਲ ਪਿੰਡ ਆ ਫਤਿਹਗੜ੍ਹ ਸਾਹਿਬ 'ਚ, ਪੰਜੋਲਾ ਪਿੰਡ ਆ, ਉਹਨੇ ਲਿਖੀ ਹੋਈ ਹੈ। ਉਹਨੂੰ ਉਹਨੂੰ ਕਹਿ ਕਹਿ ਕੇ ਵੀਰੇ ਵੀ ਐਵੇਂ ਦਾ ਬਣਾਉਣਾ ਕੁਛ, ਉਹਦੇ ਨਾਲ ਬਹਿ ਕੇ ਇਕੱਠੇ ਬਹਿ ਕੇ ਉਹਨੇ ਲਿਖੀ ਹੋਈ ਹੈ ਜੀ।
ਹੂੰ ਹੂੰ ਕਿਆ ਬਾਤ ਹੈ, ਬਹੁਤ ਬਹੁਤ ਖੂਬਸੂਰਤ ਲਿਖੀ ਹੋਈ ਹੈ।
ਹਾਂਜੀ।
ਤੇ ਜੇ ਅ, ਤੁਹਾਡੇ ਅ, ਮਤਲਬ ਤੁਸੀਂ ਬਚਪਨ ਤੋਂ ਜਿਵੇਂ ਕਹਿ ਰਹੇ ਹੋ ਵੀ ਮੈਂ ਸੋਚਿਆ ਹੀ ਹੋਇਆ ਸੀਗਾ ਵੀ ਮੈਂ ਇਸ ਲਾਈਨ 'ਚ ਆਉਣਾ ਹੈ, ਤੇ ਕਿ- ਕਿਹੜੇ ਸਿੰਗਰ ਨੂੰ ਸੁਣਨਾ ਪਸੰਦ ਕਰਦੇ ਸੀ ਤੁਸੀਂ?
ਹਾਂਜੀ ਹਾਂਜੀ। ਆਪਾਂ ਸਾਰਿਆਂ ਨੂੰ ਸੁਣਦੇ ਹਾਂ ਜੀ, ਜਿਹੜੇ ਹੁਣ ਨਵੇਂ ਅੱਜ ਕੱਲ੍ਹ ਅਰਜਨ ਢਿੱਲੋਂ ਬਾਈ ਦੀ ਫੁੱਲ ਚੜ੍ਹਾਈ ਆ ਜੀ, ਉਹਨਾਂ ਨੂੰ ਸੁਣ, ਜਿਵੇਂ ਜਿਵੇਂ ਜਿਹਦਾ ਜ਼ਮਾਨਾ ਜ਼ਮਾਨੇ ਨਾਲ ਚੱਲਣਾ ਪੈਂਦਾ, ਉਵੇਂ ਹੀ ਮਤਲਬ ਕਿ ਸਾਰੇ ਪੁਰਾਣੇ ਸਿੰਗਰਾਂ ਨੂੰ ਆਪਾਂ ਸੁਣਦੇ ਹਾਂ ਜੀ, ਸਰਦੂਲ ਸਿਕੰਦਰ ਸਾਹਿਬ ਨੂੰ ਸੁਣਦੇ ਹਾਂ ਜੀ।
ਹੂੰ ਹੂੰ ਨਹੀਂ, ਇੱਕ ਆਈਡਲ ਵੀ ਹੁੰਦਾ ਆਪਣਾ।
ਆਈਡੀਅਲ ਬਸ ਮੈਂ ਸਾਰੇ ਹੀ ਆ ਵੀ ਆਪਣਾ ਵਧੀਆ ਤਰੀਕੇ ਨਾਲ ਸਿੱਧੂ ਬਾਈ ਨੂੰ ਬਹੁਤ ਸੁਣਦੇ ਹਾਂ ਜੀ, ਅਤੇ ਜਿਵੇਂ ਪੁਰਾਣਿਆਂ 'ਚੋਂ ਸਰਦੂਲ ਸਿਕੰਦਰ ਸਾਹਿਬ ਜੀ ਨੂੰ ਬਹੁਤ ਸੁਣਦੇ ਹਾਂ ਜੀ, ਕੁਲਦੀਪ ਮਾਣਕ ਸਾਹਿਬ ਜੀ ਨੂੰ ਬਹੁਤ ਸੁਣਦੇ ਹਾਂ ਜੀ, ਚਮਕੀਲਾ ਜੀ ਨੂੰ ਬਹੁਤ ਸੁਣਦੇ ਹਾਂ ਜੀ, ਅਤੇ ਮਤਲਬ ਐਵੇਂ ਬਲਕਾਰ ਅਣਖੀਲਾ ਜੀ ਨੂੰ ਬਹੁਤ ਸੁਣਦੇ ਹਾਂ।
ਹਾਂ ਹਾਂ ਹੂੰ ਹੂੰ ਜੀ।
ਹਾਂਜੀ ਹਾਂਜੀ। ਨਵਿਆਂ 'ਚੋਂ ਜਿਵੇਂ ਬਲ ਜਿਹੜੇ ਅੱਜ ਕੱਲ੍ਹ ਚੱਲਦੇ ਨੇ ਅਰਜਨ ਢਿੱਲੋਂ ਬਾਈ, ਆਪਣਾ ਸਤਿੰਦਰ ਸਰਤਾਜ ਜੀ, ਮਤਲਬ ਕਿ ਸਾਰੇ ਹੀ ਕਲਾਕਾਰ ਜਿਹਨੇ ਜਿਹੜਾ ਗਾਣਾ ਵਧੀਆ ਆਪਾਂ ਸਭ ਨੂੰ ਸੁਣਦੇ ਹਾਂ ਜੀ।
ਹੂੰ
ਹਾਂਜੀ, ਜੋਰਡਨ ਸੰਧੂ ਵੀਰਾ।
ਅੱਛਾ, ਹੁਣ ਕਰੰਟ ਕਰੰਟ ਕਿਹੜਾ ਫੇਵਰੇਟ ਚੱਲ ਰਿਹਾ?
ਫਿਲਹਾਲ ਤਾਂ ਜੋ ਅਰਜਨ ਢਿੱਲੋਂ ਬਾਈ ਉਹ ਚੱਲ ਰਿਹਾ ਜੀ।
ਹਾਂ ਹਾਂ ਹਾਂ। ਅੱਛਾ, ਉਹਨਾਂ ਦੀ ਐਲਬਮ ਸੁਣੀ ਹੈ ਤੁਸੀਂ?
ਹਾਂਜੀ, ਬਹੁਤ ਸੋਹਣਾ। ਹਾਂਜੀ, ਸਾਰੀ ਐਲਬਮ ਬਹੁਤ ਉਹਦਾ ਜੀ, ਹੁਣ ਅੱਜ ਦੀ ਡੇਟ 'ਚ ਤਾਂ ਕੋਈ ਤੋੜੇ ਨਹੀਂ, ਬਹੁਤ ਸੋਹਣਾ ਕੰਮ ਕਰਦੇ ਨੇ ਉਹ ਵੀ ਜੀ।
ਕਿਵੇਂ ਦੀ ਲੱਗੀ? ਅ, ਕਿਹੜਾ ਗੀਤ ਸਭ ਤੋਂ ਵਧੀਆ ਲੱਗਾ?
ਉਹਨਾਂ ਦੇ ਸਾਰੇ ਗਾਣੇ ਨੇ, ਇੱਕ ਤਾਂ ਸੜਕਾਂ ਵਾਲਾ ਚੱਲਦਾ ਜੀ, ਸੜਕਾਂ 'ਤੇ ਐਂ ਫਿਰਦੇ ਜਿਵੇਂ ਪਿਓ ਦਾ ਰਾਜ ਹੁੰਦਾ, ਇਹ ਵੀ ਡਿਫਰੈਂਟ ਜੀ ਚੀਜ਼ ਆ।
ਹਾਂ ਹਾਂ
ਅਤੇ ਬਾਕੀ ਇੱਕ ਮਹਾਰਾਜਾ ਰਣਜੀਤ ਸਿੰਘ ਜੀ ਵਾਲਾ ਗਾਣਾ ਸਭ ਤੋਂ ਵਧੀਆ ਜਿਹੜਾ, ਉਹਦਾ ਕੋਈ ਤੋੜ ਨਹੀਂ ਹੈਗਾ, ਬਹੁਤ ਸੋਹਣਾ, ਡੋਲੇ ਉੱਤੇ ਬੰਨਿਆ ਕੋਹੇ ਨੂਰ ਹੁੰਦਾ ਸੀ, ਬਹੁਤ ਸੋਹਣਾ ਗਾਣਾ ਜੀ।
ਹੂੰ
ਤੋ ਬਹੁਤ ਉਹਨਾਂ ਦੀ ਲਿਖਤ ਬਹੁਤ ਸੋਹਣੀ ਆ ਜੀ।
ਹਾਂ, ਅੱਛਾ, ਤੁਸੀਂ ਅ, ਤੁਹਾਡਾ ਜਿਵੇਂ ਤੁਸੀਂ ਦੱਸਿਆ ਵੀ ਬਹੁਤ ਫੇਵਰੇਟ ਸਿੰਗਰ ਹੈ, ਤੁਸੀਂ ਆਪਣੇ ਕਿਸੇ ਫੇਵਰੇਟ ਸਿੰਗਰ ਦਾ ਗੀਤ ਸੁਣਾਉਣਾ ਚਾਹੋਗੇ?
ਹਾਂਜੀ, ਕੋਈ ਗੱਲ ਨਹੀਂ, ਤੁਹਾਨੂੰ ਉਹ ਵੀ ਸੁਣਾ ਦਿੰਦੇ ਜੀ।
ਜ਼ਰੂਰ।
ਹਾਂਜੀ, ਆਪਾਂ ਚਮਕੀਲਾ ਜੀ ਦਾ ਸੁਣਾ ਦਿੰਦੇ, ਮੇਰੇ ਇਸ ਟਾਈਮ ਉਹੀ ਦਿਮਾਗ 'ਚ ਆ ਰਿਹਾ।
ਜੀ।
ਹੂੰ। ਉਹ ਖਾਂਦੇ ਪੀਂਦਿਆਂ ਨੂੰ ਦੇਖ ਕੇ ਨਾ ਸੜੀਏ, ਆਂਢ ਤੇ ਗਵਾਂਢ 'ਚ ਕਦੇ ਨਾ ਲੜੀਏ, ਵੈਰੀ ਘਰੇ ਜਾ ਕੇ ਵੀ ਕਦੇ ਨਹੀਂ ਖਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ। ਹਾਂਜੀ।
ਕਿਆ ਬਾਤ ਹੈ। ਸੋ ਰਿਆਜ਼ ਦੀ ਗੱਲ ਕਰੀਏ ਤਾਂ ਕਿੰਨੇ ਟਾਈਮ ਦਾ ਰਿਆਜ਼ ਕਰਨਾ ਪੈਂਦਾ, ਔਰ ਜਦੋਂ ਸਿੰਗਰ ਹੁੰਦਾ ਉਹਨੂੰ ਤਾਂ ਆਪਣੀ ਆਵਾਜ਼ ਦਾ ਵੀ ਖਾਸ ਤੌਰ ਤੇ ਧਿਆਨ ਰੱਖਣਾ ਪੈਂਦਾ, ਸੋ ਤੁਸੀਂ ਕਿਹੜੀਆਂ ਚੀਜ਼ਾਂ ਨੂੰ ਅਵੋਇਡ ਕਰਦੇ ਹੋ ਐਂਡ ਰਿਆਜ਼ ਦਾ ਕੀ ਤੁਹਾਡਾ ਮਤਲਬ ਹਿਸਾਬ ਕਿਤਾਬ ਹੁੰਦਾ ਹੈ?
ਹਾਂਜੀ, ਬਿਲਕੁਲ ਜੀ। ਰਿਆਜ਼ ਜੀ ਮਤਲਬ ਕਿ ਸਵੇਰੇ ਸਵੇਰੇ ਜਿੰਨਾ ਕੁ ਟਾਈਮ ਮਿਲਦਾ, ਮੈਂ ਇਹ ਨਹੀਂ ਕਹਿੰਦਾ ਮੈਂ ਡੇਲੀ ਕਰਦਾ ਜੀ, ਜਦੋਂ ਸਮਾਂ ਮਿਲਦਾ ਜ਼ਰੂਰ ਹਾਰਮੋਨੀਅਮ 'ਤੇ ਸਮਾਂ ਲਾਈਦਾ ਜੀ, ਕਿਉਂਕਿ ਹਜੇ ਮੇਰਾ ਗਲਾ ਹੋ ਰਿਹਾ ਤਿਆਰ, ਮੇਰਾ ਫੁੱਲ ਮੁਕੰਮਲ ਤਿਆਰ ਨਹੀਂ ਹੋਇਆ, ਮਿਹਨਤ ਕਰ ਰਹੇ ਹਾਂ, ਸਟਰਗਲਰ ਹਾਂ ਜੀ ਹਜੇ।
ਹੂੰ ਹੂੰ ਹੂੰ
ਅਤੇ ਅਵਾਇਡ ਤਾਂ ਚੀਜ਼ਾਂ ਕਰਨੀਆਂ ਪੈਂਦੀਆਂ, ਕੋਲਡ ਡਰਿੰਕ ਤੋਂ ਬਹੁਤ ਅਵਾਇਡ ਹੋਣਾ ਪੈਂਦਾ ਜੀ, ਤੱਤਾ ਠੰਡਾ ਨਹੀਂ ਕਰਨਾ ਹੈਗਾ, ਮਤਲਬ ਕਿ ਬਹੁਤ ਗਲੇ ਸੌਸ ਵਗੈਰਾ ਬਹੁਤ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ, ਕਿਉਂਕਿ ਫਿਰ ਉਹ ਗਲੇ ਨੂੰ ਪ੍ਰੋਬਲਮ ਕਰਦਾ, ਫਿਰ ਉਹ ਗਰਮ ਪਾਣੀ ਪੀ ਕੇ ਫਿਰ ਸਾਰੀ ਸੈਟਿੰਗ ਕਰਨੀ ਪੈਂਦੀ।
ਹੂੰ ਇੱਦਾਂ ਨਹੀਂ ਕਰਦਾ ਯਾਰ ਖਾ ਲਵਾਂ ਮੇਰਾ ਮਨ ਕਰ ਰਿਹਾ, ਜਾਂ ਮਨ ਬਹੁਤ ਮਾਰਦੇ ਹੋ?
ਐਂ ਤਾਂ ਖਾ ਵੀ ਲਈਦਾ ਜੀ, ਜਿਵੇਂ ਸਮਝ ਲਓ ਵੀ ਨਹੀਂ ਹੁੰਦਾ ਨਹੀਂ।
ਹਾਂ।
ਪਿਛਲੇ ਸੀਜ਼ਨ ਦੇ ਵਿੱਚ ਤਾਂ ਬਾਹਲਾ ਘੱਟ ਖਾਧਾ, ਕਿਉਂਕਿ ਪਿਛਲੇ ਸੀਜ਼ਨ 'ਚ ਵਧੀਆ ਰਿਹਾ ਸੀ। ਪਿਛਲੇ ਸੀਜ਼ਨ 'ਤੇ ਨਾ ਮੇਰੇ ਮਾਮਾ ਜੀ ਦੇ ਮੁੰਡੇ ਦਾ ਵਿਆਹ ਸੀ, ਅਸੀਂ ਉੱਥੇ ਸ਼ੋਜ਼ ਲਾਏ।
ਹੂੰ
ਪਹਿਲਾਂ ਮੈਂ ਮਾਮਾ ਜੀ ਨੂੰ ਕਿਹਾ, ਮੈਂ ਕਿਹਾ ਮੈਂ ਗਾਉਣਾ ਜੀ, ਕਹਿੰਦੇ ਕੋਈ ਨਹੀਂ ਗਾ ਲਾ।
ਹੂੰ
ਉੱਥੇ ਫਿਰ ਅਸੀਂ ਆਪਣੇ ਮਜੀਸ਼ੀਅਨਸ ਕਰਕੇ ਅਤੇ ਉੱਥੇ ਮੈਂ ਪਹਿਲਾਂ ਆਪਣਾ ਜਿਹੜਾ ਸ਼ੋਅ ਲਾਇਆ ਸੀਗਾ ਜੀ, ਉਸ ਤੋਂ ਬਾਅਦ ਉਹ ਵੀਡੀਓਜ਼ ਪਾਈਆਂ ਇੰਸਟਾਗ੍ਰਾਮ ਦੇ ਉੱਤੇ, ਉਸ ਤੋਂ ਫਿਰ ਸਾਨੂੰ ਬਾਬੇ ਦੀ ਕਿਰਪਾ ਨਾਲ ਬਹੁਤ ਵਧੀਆ ਸ਼ੋਜ਼ ਬੁੱਕ ਹੋਏ ਜੀ।
ਹੂੰ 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 ਤੇ ਅ, ਜਿਵੇਂ ਹੁਣ ਅ, ਤੁਸੀਂ ਫੈਮਿਲੀ ਦੀ ਗੱਲ ਕਰ ਲਓ, ਚਾਹੇ ਅ, ਤੁਹਾਡੇ ਫੈਨਸ ਕਹਿ ਲਓ, ਹੈ ਨਾ, ਤੇ ਅੱਜ ਤੱਕ ਦਾ ਸਭ ਤੋਂ ਪ੍ਰੀਸ਼ੀਅਸ ਜਾਂ ਅ, ਖੂਬਸੂਰਤ ਕੰਪਲੀਮੈਂਟ ਤੁਹਾਨੂੰ ਤੁਹਾਡੇ ਗੀਤਾਂ ਕਰਕੇ ਮਿਲਿਆ ਹੋਵੇ ਕੋਈ?
ਹਾਂਜੀ। ਅਤੇ ਨਹੀਂ, ਸਾਰੇ ਹੀ ਹਜੇ ਤਾਂ ਸਟਰਗਲ ਆ, ਸਾਰੇ ਹੀ ਮਤਲਬ ਸਪੋਰਟ ਕਰਦੇ ਨੇ, ਸਾਰੇ ਹੀ ਕਹਿੰਦੇ ਨੇ ਵੀ ਬਹੁਤ ਵਧੀਆ ਲੱਗੇ ਰਹੋ, ਚਲੋ ਕਿਸੇ ਦਿਨ ਮਾਰ ਸਾਡੀ ਵੀ ਸੁਣੂਗਾ ਜੀ।
ਹੂੰ। ਹਾਂ।
ਸੋ ਲੱਗੇ ਹੋਏ ਆ ਜੀ ਹਜੇ ਤਾਂ ਲਾਈਨ 'ਚ, ਤੋ ਦੇਖੋ ਕਦੋਂ ਟਾਈਮ ਆਉਂਦਾ ਜੀ।
ਅੱਛਾ, ਕਿਹੜੇ ਸਿੰਗਰ ਨਾਲ ਤੁਸੀਂ ਕੰਮ ਕਰਨਾ ਚਾਹੁੰਦੇ ਹੋ?
ਸਾਰੇ ਹੀ ਵਧੀਆ ਨੇ ਜੀ। ਹਾਂ
ਇਹ ਕਿਸੇ ਦਾ ਨਾਮ ਨਹੀਂ ਲੈਣਾ, ਇਹ ਇੱਦਾਂ ਕਿਉਂ?
ਹਾਂਜੀ।
ਸਾਰੇ ਹੀ ਵਧੀਆ, ਇੱਕ ਕੋਈ ਇੱਕ ਅੱਧਾ ਹੋਵੇ ਜਿਸ ਨਾਲ ਤੁਹਾਡਾ ਡ੍ਰੀਮ ਹੋਵੇ ਕੰਮ ਕਰਨ ਦਾ।
ਡ੍ਰੀਮ ਮਤਲਬ ਕਿ ਹੁਣ ਹਜੇ ਤਾਂ ਜੀ ਆਪਾਂ ਡ੍ਰੀਮ ਐਡਾ ਬੜਾ ਲਿਆ ਵੀ ਨਹੀਂ ਹੈਗਾ ਜੀ।
ਹੂੰ।
ਹਾਂ ਵੀ ਕੋਈ ਹੋ ਜੇ ਕੋਈ ਸਾਨੂੰ ਕੋਈ ਸਪੋਰਟ ਕਰੇ ਕੋਈ ਵੱਡਾ ਸਿੰਗਰ ਤਾਂ ਅਸੀਂ ਕਰ ਲਾਂਗੇ ਉਹਦੇ ਨਾਲ ਕੋਈ ਵੀ।
ਹੂੰ।
ਹੁਣ ਹੁਣ ਹਰੇਕ ਸਿੰਗਰ ਨੇ ਜੀ, ਮਤਲਬ ਕੋਈ ਨਾ ਕੋਈ ਉਹਨਾਂ ਨੂੰ ਲੈ ਕੇ ਆਉਂਦਾ, ਹਾਂ ਕੋਈ ਇੱਕ ਸਪੋਰਟ ਮਿਲ ਜਾਂਦੀ, ਇੱਕ ਨਾਮ ਹੋ ਜਾਂਦਾ ਵੀ ਹਾਂ ਉਹਨਾਂ ਨੇ ਲਾਂਚ ਕੀਤਾ।
ਬਿਲਕੁਲ।
ਹਜੇ ਉਹ ਸਾਡੇ ਨਾਲ ਤਾਂ ਕਦੇ ਹੋਇਆ ਨਹੀਂ ਹੈਗਾ ਜੀ।
ਹੂੰ।
ਹਾਂ, ਜੇ ਕੋਈ ਸਾਨੂੰ ਸਪੋਰਟ ਕਰੇ ਤਾਂ ਜ਼ਰੂਰ ਕਰਾਂਗੇ ਜੀ।
ਹੂੰ।
ਹਾਂਜੀ, ਚਾਹੇ ਕੋਈ ਵੀ ਕਰ ਦੇਵੇ ਵੱਡਾ ਸਿੰਗਰ, ਅਸੀਂ ਉਹਦੇ ਨਾਲ ਜ਼ਰੂਰ ਕੰਮ ਕਰ ਲਾਂਗੇ। ਹਾਂਜੀ।
ਤੇ ਅ, ਜਿਵੇਂ ਬ- ਬ- ਬੜੇ ਸਾਰੇ ਰਿਐਲਿਟੀ ਸ਼ੋਜ਼ ਵੀ ਆਉਂਦੇ ਅੱਜ ਕੱਲ੍ਹ ਆਪਣੇ punjabi punjab ਦੇ ਵਿੱਚ ਤਾਂ ਵੋਕਲਸ ਨੂੰ ਲੈ ਕੇ, ਉਸ ਦੇ ਵਿੱਚ ਕਦੇ ਟਰਾਈ ਨਹੀਂ ਕੀਤਾ ਕਿ?
ਹਾਂਜੀ ਹਾਂਜੀ ਹਾਂਜੀ। ਨਹੀਂ, ਉਹਦੇ ਵਿੱਚ ਨਹੀਂ ਕਦੇ ਟਰਾਈ ਕੀਤਾ ਜੀ, ਮਤਲਬ ਸਕੂਲ ਵਗੈਰਾ ਦੇ ਵਿੱਚ ਜ਼ਰੂਰ, ਉਹ ਸਕੂਲ ਲੈਵਲ ਦੇ ਉੱਤੇ ਜ਼ਰੂਰ ਕੀਤਾ। ਅਤੇ ਚਲੋ ਬਾਬੇ ਦੀ ਕਿਰਪਾ ਨਾਲ ਹੁਣ ਸ਼ੋਜ਼ ਵਗੈਰਾ ਦੀ ਵੀ ਇਨਕੁਆਰੀਆਂ ਆਈ ਜਾਂਦੀਆਂ ਨੇ ਅਤੇ ਠੀਕ ਹੈ ਜੀ, ਵਧੀਆ ਕੰਮ ਚੱਲ ਰਿਹਾ।
ਹੂੰ। ਤਸੱਲੀ ਹੈ, ਸ਼ੁਕਰ ਹੈ।
ਹਾਂ ਵਧੀਆ, ਜਿੰਨੇ ਕੁ ਜੋਗੇ ਹੈਗੇ ਉਨੇ ਕੁ ਤਾਂ ਵਧੀਆ ਮਿਲੀ ਜਾਂਦਾ ਜੀ।
ਹਾਂ।
ਹੂੰ, ਹਾਂਜੀ ਹਾਂਜੀ ਹਾਂਜੀ।
ਤੇ ਕੁਝ ਖਾਸ ਤੁਸੀਂ ਦਰਸ਼ਕਾਂ ਨੂੰ ਕਹਿਣਾ ਚਾਹੋਗੇ?
ਹਾਂਜੀ, ਬਸ ਖਾਸ ਇਹੀ ਕਹਿਣਾ ਜੀ, ਆਪਣੀ ਜਿਹੜੀ ਐਲਬਮ ਆਈ ਆ ਦਾ ਓਬੀ ਸੀਜ਼ਨ, ਉਹਦੇ ਵਿੱਚ ਅੱਠ ਟਰੈਕ ਨੇ ਜੀ ਪੂਰੇ। ਸੋ ਇੱਕ ਇੰਟਰੋ ਹੈ ਜੀ ਅਤੇ ਉਸ ਤੋਂ ਬਾਅਦ ਯੈਂਕੇ ਗਾਣੇ ਜਿਹੜਾ ਵੀਡੀਓ ਦੇ ਨਾਲ ਉਹ ਰਿਲੀਜ਼ ਹੋ ਚੁੱਕਿਆ ਜੀ। ਹੁਣ ਬਸ ਐਮ ਜੀ ਕਾਲਜ ਗਾਣਾ ਇਹ ਤੋਂ ਬਾਅਦ ਰਿਲੀਜ਼ ਕਰਾਂਗੇ।
ਹੂੰ।
ਉਸ ਤੋਂ ਬਾਅਦ ਸੈਵਨ ਜ਼ੀਰੋਜ਼ ਆ, ਪੁਰਾਣੇ ਖੁੰਡਾ, ਪੰਜ ਇੱਕ ਬਾਹਰਲਿਆਂ ਲਈ ਗਾਣਾ ਕੀਤਾ ਮੈਮਰੀ ਆਫ punjab.
ਹੂੰ।
ਅਤੇ ਮਤਲਬ ਸਾਡੇ ਜਿਵੇਂ ਜਿਵੇਂ ਗਾਣੇ ਸੀ ਨਾ, ਇਕੱਠੇ ਨਹੀਂ ਪਾਉਣੇ ਮੈਮ ਗਾਣੇ, ਇਕੱਠੇ ਪਾਵਾਂਗੇ ਹਜੇ ਇੰਨੀ ਹਾਈਪ ਨਹੀਂ ਹੈਗੀ, ਸਾਰੇ ਗਾਣੇ ਰੁਲ ਜਾਣਗੇ।
ਹੂੰ। ਹੂੰ।
ਸਾਰੇ ਕਹੀ ਜਾਂਦੇ ਇਕੱਠੇ ਨਹੀਂ ਪਾ ਰਹੇ, ਇਕੱਠੇ ਗਾਣੇ ਇਸ ਕਰਕੇ ਨਹੀਂ ਪਾ ਰਹੇ, ਰੁਲ ਜਾਣਗੇ। ਹੁਣ ਇੱਕ ਗਾਣਾ ਪਾਇਆ ਉਹ 'ਤੇ ਮਿਹਨਤ ਕਰ ਰਹੇ ਹਾਂ, ਜਿਵੇਂ ਰੀਲਾਂ ਰੂਲਾਂ ਪਵਾ ਰਹੇ ਹਾਂ ਹਜੇ।
ਹੂੰ। ਹੂੰ।
ਵਧੀਆ, ਚਲੋ ਰੀਲਾਂ ਉਹਦੇ 'ਤੇ ਪੈ ਗਈਆਂ ਜਿੰਨੀਆਂ ਕੁ।
ਮੈਂ ਉਹਦੇ ਕਮੈਂਟ ਪੜ੍ਹੇ ਸੀਗੇ ਇੰਟਰੋ ਦੇ ਵਿੱਚ, ਤਾਂ ਕਈ ਲਿਖ ਰਹੇ ਸੀਗੇ ਵੀ ਪੂਰਾ ਗਾਣਾ ਕਦੋਂ ਆਉਣਾ। ਸੋ ਉਹ ਉਹਨਾਂ ਚੀਜ਼ਾਂ ਦੀ ਵੀ ਕਾਫੀ ਐਕਸਾਈਟਮੈਂਟ ਹੁੰਦੀ ਹੈ।
ਹਾਂਜੀ
ਪਰ ਇਹ ਜਿਹੜੀ ਤੁਸੀਂ ਐਲਬਮ ਕੱਢਣੀ ਹੈ, ਇਸ ਦੇ ਵਿੱਚੋਂ ਤੁਹਾਡਾ ਕਿਹੜਾ ਖੁਦ ਨੂੰ ਅ, ਮਤਲਬ ਬਹੁਤ ਪਸੰਦ ਵਾਲਾ ਗੀਤ ਹੈਗਾ, ਤੁਹਾਨੂੰ ਬਹੁਤ ਪਸੰਦ ਹੋਵੇ ਉਹ ਗੀਤ?
ਹਾਂਜੀ, ਗਾਣੇ ਤਾਂ ਵੈਸੇ ਸਾਰੇ ਹੀ ਵਧੀਆ ਹੀ ਚੁਣੇ ਹੋਏ ਨੇ ਅਤੇ ਤੁਹਾਨੂੰ ਸੁਣਾ ਵੀ ਦਿੰਦੇ ਇੱਕ ਦੋ ਗਾਣੇ।
ਹੂੰ।
ਹਾਂਜੀ, ਅਤੇ ਇੱਕ ਤਾਂ ਗਾਣਾ ਸੀਗਾ ਜੀ ਆਪਣਾ ਸੈਵਨ ਜ਼ੀਰੋਜ਼ ਗਾਣਾ ਜਿਹੜਾ, ਉਹ ਸੁਣਾ ਦਿੰਦਾ ਜੀ ਮੈਂ ਤੁਹਾਨੂੰ। ਅਤੇ ਉਸ ਤੋਂ ਬਾਅਦ ਇੱਕ ਮੈਮਰੀ ਆਫ punjab, ਉਹ ਵੀ ਗਾਣਾ ਜੈਂਕੇ ਤਾਂ ਸਭ ਨੇ ਸੁਣੇ ਲਿਆ ਹੈ ਨਾ, ਸੋ ਉਹ ਸੁਣਾ ਦਿੰਦਾ ਜਿਹੜਾ ਚਲੋ ਹਜੇ ਨਹੀਂ ਆਇਆ ਹੈ ਨਾ ਜੀ।
ਹੂੰ। ਹਾਂਜੀ।
ਰਿੱਕੀ ਆ ਰਿਹਾ ਜੀ। ਸੋ ਆਪਾਂ ਤੁਹਾਨੂੰ ਸੁਣਾ ਦਿੰਦੇ, ਇਹ ਗਾਣਾ ਹਜੇ ਰਿਲੀਜ਼ ਨਹੀਂ ਹੋਇਆ ਹੈਗਾ ਜੀ, ਉਹ ਸੁਣਾ ਦਿੰਦਾ। ਹੂੰ ਹੋ ਨੰਬਰ ਦੇ ਵਿੱਚ ਜ਼ੀਰੋਆਂ ਜਿਹਦੇ ਸੱਤ ਪੈਂਦੀਆਂ ਨੇ, ਉਹ ਮਹੀਨੇ ਵਿੱਚ ਤਰੀਕਾਂ ਜਿਹਦੀਆਂ ਅੱਠ ਪੈਂਦੀਆਂ ਨੇ, ਵਿੱਚ ਬਾਜ਼ਾਰ ਦੇ ਫੜ ਕੇ ਮੇਰੀ ਬਾਂਹ ਖੜ ਗਿਆ ਨੀ, ਮੈਂ ਮੰਗਿਆ ਕੀ ਕੋਕਾ ਝੱਟ ਤਲੀ ਤੇ ਧਰ ਗਿਆ ਨੀ, ਉਹ ਅਸਲਾ ਚੱਕਣ ਵੇਲੇ ਕਰਦਾ ਖੇਚਲ ਨੀ ਭਾਬੀ, ਉਹਦੇ ਚੱਲਦੇ ਪਰਚੇ ਮੇਰੇ ਪੇਪਰ ਨੀ ਭਾਬੀ, ਹਾਏ ਉਹਦੇ ਚੱਲਦੇ ਪਰਚੇ ਮੇਰੇ ਪੇਪਰ ਨੀ ਭਾਬੀ। ਉਹ ਤੋਂ ਬਾਅਦ ਅਗਲਾ ਐਵੇਂ ਹੈ ਜੀ।
ਮੈਂ ਜੱਜ ਬਣਨ ਦੀ ਕਰਾਂ ਤਿਆਰੀ, ਸੋਨੇ ਨਾ ਉਹਨੇ ਰਫਲ ਸ਼ਿੰਗਾਰੀ, ਹੈਬਿਟ ਜੱਟ ਦੀ ਬਾਹਲੀ ਕੱਬੀ, ਗੀਜੇ ਰੱਖੇ ਸਿਲਵਰ ਡੱਬੀ, ਐਲਵੀ ਗੁੱਚੀ ਯਾਰਾ ਚੱਕ ਕੇ, ਟੌਰ ਟੱਪੇ ਦੀਆਂ ਹੱਦਾਂ ਟੱਪ ਕੇ, ਐਨਕ ਲਾ ਕੇ ਅੱਖ ਤੋਂ ਲੱਗੇ ਦੇਖਣ ਨੀ ਭਾਬੀ, ਉਹਦੇ ਚੱਲਦੇ ਪਰਚੇ ਮੇਰੇ ਪੇਪਰ ਨੀ ਭਾਬੀ। ਸੋ ਜਿਵੇਂ ਦਾ ਮਾਹੌਲ ਆ ਜੀ, ਉਵੇਂ ਦਾ ਗਾਣਾ ਕਰਨਾ ਪੈਂਦਾ ਜੀ।
ਖੂਬਸੂਰਤ ਗੀਤ ਹੈ।
ਹਾਂਜੀ ਹਾਂਜੀ।
ਤੇ ਅਗਲਾ ਹੋਰ ਕੋਈ Song?
ਇੱਕ ਤੁਹਾਨੂੰ ਆਹ ਸੁਣਾ ਦਿੰਦੇ, ਇਹ ਬਾਹਰਲਿਆਂ ਵਾਸਤੇ ਕਰੇ, ਅੱਜ ਕੱਲ੍ਹ ਜਿਵੇਂ ਸਾਰੇ ਬਾਹਰ ਗਏ ਹੋਏ ਨੇ ਹੈ ਨਾ ਜੀ, ਉਹਨਾਂ ਨੂੰ ਮਤਲਬ ਉਰੇ ਯਾਦ ਆਉਂਦੀ ਆ ਜੀ, ਇੱਕ ਉਹਨਾਂ ਵਾਸਤੇ ਕਰਿਆ ਜੀ।
ਹੂੰ ਹੂੰ ਹੂੰ।
ਉਹਨੂੰ ਖੁਸ਼ ਹੋ ਕੇ ਦੱਸਿਆ ਸੀ ਚੱਲਿਆ ਮੈਂ ਬਾਹਰ ਨੂੰ, ਪਿੰਡ ਵਿੱਚ ਛੱਡ ਆਇਆ ਜਿਗਰੀ ਮੈਂ ਯਾਰ ਨੂੰ। ਯਾਦ ਆਈਆਂ ਉਹਦੇ ਨਾਲ ਗੇੜੀਆਂ ਜੋ ਮਾਰੀਆਂ, ਸਟੋਰੀ ਵੇਖ ਰੋਇਆ ਛੱਡ ਥੱਲੇ ਖੜੀ ਕਾਰ ਨੂੰ। ਹੈਪੀ ਕਰਦਾ ਤੈਨੂੰ ਬਹੁਤ ਯਾਦ ਮਾਏ ਮੇਰੀਏ, ਬਹੁਤ ਚੇਤੇ ਆਉਂਦਾ, ਬਹੁਤ ਚੇਤੇ ਆਉਂਦਾ ਪੰਜਾਬ ਮਾਏ ਮੇਰੀਏ, ਪਿੰਡ ਦਾ ਹੀ ਆਉਂਦਾ ਮੈਨੂੰ ਖਾਬ ਮਾਏ ਮੇਰੀਏ, ਬੜਾ ਚੇਤੇ ਆਉਂਦਾ ਪੰਜਾਬ ਮਾਏ ਮੇਰੀਏ। ਹਾਂਜੀ, ਐਵੇਂ।
ਕਿਆ ਬਾਤ ਹੈ, ਮਤਲਬ ਲਵ Song ਵੀ ਲਿਖ ਦਿੱਤਾ ਤੇ ਜਿਹੜੇ ਬਾਹਰ ਬੈਠੇ, ਜਿਹੜੇ ਵਿਦੇਸ਼ਾਂ 'ਚ ਬੈਠੇ ਲੋਕ ਆ, ਉਹਨਾਂ ਵਾਸਤੇ ਵੀ Song ਲਿਖਿਆ।
ਹਾਂਜੀ, ਤੇ ਇੱਕ ਰੋਮਾਂਟਿਕ ਵੀ ਸੀਗਾ ਜੀ, ਤੇ ਉਹ ਵੀ ਤੁਹਾਨੂੰ ਸੁਣਾ ਦਿੰਦੇ।
ਬਹੁਤ ਖੂਬਸੂਰਤ Song ਹੈ ਇਹ ਵੀ। ਜੀ।
ਉਹ ਬਸ ਬਸ ਕੱਲ੍ਹ ਨੂੰ ਜਾਂ ਪਰਸੋਂ ਨੂੰ ਆਪਾਂ ਪਾ ਦੇਣਾ ਜੀ ਗਾਣਾ। ਉਹ ਐਵੇਂ ਸੀਗਾ ਜੀ, ਇੱਕ ਗਾਣਾ ਇਹ ਹੈ ਜੀ, ਇਹ ਐਮ ਜੀ ਕਾਲਜ ਰੱਖਿਆ ਗਾਣੇ ਦਾ ਨਾਮ, ਤੇ ਇਹਦਾ ਮੈਂ ਤੁਹਾਨੂੰ ਐਮ ਜੀ ਕਾਲਜ ਵਾਲੇ ਪਹਿਰਾ ਸੁਣਾ ਦਿੰਦਾ, ਨਹੀਂ ਤਾਂ ਸਾਰਾ ਹੀ ਸੁਣਾ, ਦੋ ਪਹਿਰੇ ਸੁਣਾ ਦਿੰਦਾ।
ਹੂੰ।
ਹੋ ਪਹਿਲੀ ਮੁਲਾਕਾਤ ਉੱਤੋਂ ਮੌਸਮ ਸਿਆਲ ਦਾ ਨੀ, ਭਾਬੀ ਭਾਬੀ ਕਹਿੰਦਾ ਤੈਨੂੰ ਮੁੰਡਾ ਮੇਰੇ ਨਾਲ ਦਾ। ਮੇਰਾ ਦਿਲ ਕਰੇ ਬਸ ਤੈਨੂੰ ਦੇਖਦਾ ਹੀ ਰਹਾਂ, ਦਿਲ ਕਰੇ ਬਸ ਤੈਨੂੰ ਦੇਖਦਾ ਹੀ ਰਹਾਂ, ਜਦੋਂ ਕੋਠੇ ਉੱਤੇ ਬੈਠ ਜ਼ੁਲਫਾਂ ਸਵਾਰਦੀ। ਦੋ ਮਿੰਟ ਲਈ ਤੈਨੂੰ ਦੇਖ ਲਿਆ ਕਾਹਦਾ ਸੱਚੀ, ਦੋ ਦਿਨ ਅੱਖ ਨਹੀਂ ਸੀ ਲੱਗੀ ਯਾਰ ਦੀ। ਦੋ ਮਿੰਟ ਲਈ ਤੈਨੂੰ ਦੇਖ ਲਿਆ ਕਾਹਦਾ ਸੱਚੀ, ਦੋ ਦਿਨ ਅੱਖ ਨਹੀਂ ਸੀ ਲੱਗੀ ਯਾਰ ਦੀ। ਨੀ ਤੂੰ ਸੋਹਣੀਏ ਨੀ ਜਮਾਂ ਚਿੱਟੇ ਚੰਨ ਵਰਗੀ, ਨੀ ਤੈਨੂੰ ਦੇਖ ਦੇਖ ਕਾਲਜ ਚ ਜੀ ਲੱਗਦਾ। ਜਿਹੜਾ ਕੌਫੀ ਵਾਲਾ ਕੱਪ ਲਵੇਂ ਨੈਸ ਕੈਫੇ ਤੋਂ, ਉਹ ਵੀ ਤੈਨੂੰ ਮਿਲਦਾ ਫਰੀ ਲੱਗਦਾ। ਐਮ ਜੀ ਕਾਲਜ ਬਾਹਰ ਇਕੱਠ ਹੋ ਗਿਆ, ਐਮ ਜੀ ਕਾਲਜ ਬਾਹਰ ਇਕੱਠ ਹੋ ਗਿਆ, ਨੀ ਜਦੋਂ ਯਾਰਾਂ ਨਾਲ ਲਾਈ ਗੇੜੀ ਕਾਲੀ ਥਾਰ ਦੀ। ਦੋ ਮਿੰਟ ਲਈ ਤੈਨੂੰ ਦੇਖ ਲਿਆ ਕਾਹਦਾ ਸੱਚੀ, ਦੋ ਦਿਨ ਅੱਖ ਨਹੀਂ ਸੀ ਲੱਗੀ ਯਾਰ ਦੀ। ਐਵੇਂ ਜੀ।
ਕਿਆ ਬਾਤ ਹੈ, ਬਹੁਤ ਖੂਬਸੂਰਤ ਹੈ। ਤਾਂ ਜਿਹੜੇ ਕਾਲਜ 'ਚ ਪੜ੍ਹਦੇ ਹੋਣਗੇ ਜਾਂ ਜਿਹੜੇ ਨਿਕਲ ਗਏ ਹੋਣਗੇ ਪਾਸ ਆਊਟ ਕਰਕੇ, ਉਹਨਾਂ ਦੀਆਂ ਯਾਦਾਂ ਤਾਜ਼ੀਆਂ ਹੋ ਜਾਣਗੀਆਂ।
ਹਾਂਜੀ
ਤੇ ਉੱਥੇ ਜੇ ਆਪਾਂ ਫਾਰਮਿੰਗ ਵਾਲੀ ਸਾਈਡ ਚੱਲੀਏ ਤਾਂ ਉਹ ਜਦੋਂ ਤੁਸੀਂ ਮਤਲਬ ਫਾਰਮਿੰਗ ਦੇ ਬਾਰੇ ਥੋੜ੍ਹਾ ਦੱਸੋ, ਕਿਵੇਂ ਇੰਟਰਸਟ ਉੱਧਰ ਪੈਦਾ ਹੋਇਆ ਵੀ ਜਾਣਾ ਚਾਹੀਦਾ ਹੈ, ਜਾਂ ਫਿਰ ਕਿਹੜੀ ਚੀਜ਼ ਤੁਹਾਨੂੰ ਉੱਥੇ ਖਿੱਚ ਕੇ ਲਿਆਂਦੀ ਸੀਗੀ ਵੀ ਹਾਂ ਮੈਨੂੰ ਜਾਣਾ ਹੈ ਖੇਤਾਂ ਦੇ ਵਿੱਚ, ਖੇਤੀ ਕਰਨੀ ਹੈ?
ਹਾਂਜੀ ਹਾਂਜੀ। ਆਪਣਾ ਜੀ ਪਹਿਲਾਂ ਤਾਂ ਆਪਣਾ ਘਰ ਜਿਹੜਾ ਹੈਗਾ ਉਹ ਖੇਤਾਂ ਦੇ ਗੱਭੇ ਹੀ ਹੈ ਜੀ।
ਹੂੰ
ਆਪਣਾ ਡ- ਜਿਵੇਂ ਕਹਿੰਦੇ ਨੇ ਡੇਰੇ 'ਚ, ਉਵੇਂ ਘਰ ਆਲੇ ਦੁਆਲੇ ਖੇਤ ਨੇ ਅਤੇ ਗੱਭੇ ਆਪਣਾ ਘਰ ਹੈ ਜੀ।
ਹੂੰ ਹੂੰ
ਸੋ ਕਿਉਂਕਿ ਤਾਂ ਪਹਿਲਾਂ ਤਾਂ ਮਾਹੌਲ ਸਵੇਰੇ ਉੱਠ ਕੇ ਦਿਖਣਾ ਹੀ ਸਭ ਤੋਂ ਪਹਿਲਾਂ ਖੇਤ ਆ ਜੀ।
ਹੂੰ
ਸੋ ਪਰਿਵਾਰ ਸ਼ੁਰੂ ਤੋਂ ਸਾਡੇ ਦਾਦੇ ਪੜਦਾਦੇ ਬਜ਼ੁਰਗ ਸਾਡੇ ਸ਼ੁਰੂ ਤੋਂ ਖੇਤੀ ਕਰਦੇ ਆਉਂਦੇ ਨੇ ਜੀ, ਅਤੇ ਉਹਦੇ ਨਾਲ ਵੀ ਸ਼ੌਂਕ ਆ, ਕਿਉਂਕਿ ਮੇਨ ਕਿੱਤਾ ਬਹੁਤ ਵਧੀਆ ਕੀਤਾ ਜੀ, ਲੋ ਮੁੰਡੇ ਅੱਜ ਕੱਲ੍ਹ ਨਵੇਂ ਕਰਦੇ ਨਹੀਂ।
ਹੂੰ ਹੂੰ
ਸੋ ਬਹੁਤ ਵਧੀਆ, ਮੈਨੂੰ ਨਹੀਂ ਲੱਗਦਾ ਵੀ ਕੋਈ ਆਹ ਕਿੱਤੇ ਦੇ ਬਰਾਬਰ, ਕਿਉਂਕਿ ਜਦੋਂ ਕਿਤੇ ਜਾਣਾ, ਜਦੋਂ ਮਰਜ਼ੀ ਜਾ ਸਕਦੇ ਹੋ, ਕਿਤੇ ਆ ਸਕਦੇ ਹੋ, ਹੈ ਨਾ, ਕੋਈ ਵੀ ਕੰਮ ਆ ਉਹਨੂੰ ਥੋੜ੍ਹਾ ਡਿਲੇ ਵੀ ਕਰ ਸਕਦੇ ਹੋ। ਜੇ ਤੁਸੀਂ ਜੋਬ ਕਰੋਗੇ ਕਿਤੇ, ਹੈ ਨਾ, ਉਹਨੇ ਤੁਹਾਨੂੰ ਨਾ ਜਾਣ ਦੇਣਾ, ਬਾਹਰ ਚਲੇ ਜਾਂਦੇ ਆ, ਉਹ ਤਾਂ ਇੱਕ ਮਿੰਟ ਦਾ ਟਾਈਮ ਨਹੀਂ ਹੈਗਾ ਉਹਨਾਂ ਕੋਲ। ਉਰੇ ਆਰਾਮ ਨਾਲ ਚਾਹੇ ਤੁਸੀਂ ਪੰਜਾਹ ਕਿੱਲਿਆਂ ਦੀ ਖੇਤੀ ਕਰ ਲਓ, ਬੰਦਾ ਆਰਾਮ ਨਾਲ ਇੱਧਰ ਉੱਧਰ ਜਾ ਸਕਦਾ, ਆਪਣੇ ਕੰਮ ਕਰ ਸਕਦਾ, ਖੇਤੀ ਵੀ ਨਾਲ ਦੀ ਨਾਲ ਕਰ ਸਕਦਾ, ਹੈ ਨਾ। ਇਹਦਾ ਅਤੇ ਬਹੁਤ ਵਧੀਆ ਕਿੱਤਾ ਅਤੇ ਮਿਹਨਤ ਕਰੋਗੇ ਤੁਹਾਨੂੰ ਫਲ ਵੀ ਵਧੀਆ ਚੰਗਾ ਮਿਲਦਾ। ਇਹ ਨਹੀਂ ਹੈਗਾ ਵੀ ਕਮਾਈ ਨਹੀਂ ਹੈਗੀ, ਕਮਾਈ ਵੀ ਮੋਟੀ ਹੈ, ਵਧੀਆ ਕੰਮ ਹੈ ਜੀ।
ਹੂੰ ਹੂੰ ਪਰ ਅ, ਮ- ਜ਼ਿਆਦਾਤਰ ਤਾਂ ਇਹੀ ਲੋਕਾਂ ਦੀਆਂ ਸ਼ਿਕਾਇਤਾਂ ਸੁਣਨ ਨੂੰ ਮਿਲਦੀਆਂ ਵੀ ਖੇਤੀ 'ਚ ਪੈਸਾ ਹੈ ਨਹੀਂ ਆ, ਅਸੀਂ ਨਹੀਂ ਕਰਨੀ ਆ, ਅਸੀਂ ਬਾਹਰ ਚਲੇ ਜਾਵਾਂਗੇ, ਜਾਂ ਬਹੁਤ ਸਾਰੇ ਅਜਿਹੇ ਯੂਥ ਜਿਹੜੀ ਹੈਗੀ ਆ ਉਹ ਅ, ਆਪਣੇ ਖੇਤਾਂ ਨੂੰ ਜਾਂ ਜ਼ਮੀਨ ਨੂੰ ਵੇਚ ਕੇ ਬਾਹਰ ਹੀ ਜਾਣਾ ਪ੍ਰੈਫਰ ਕਰਦੀ ਆ।
ਹਾਂਜੀ, ਬਾਹਰ ਜਾਣਾ ਪ੍ਰੈਫਰ ਤਾਂ ਕਰਦੇ ਥੋੜ੍ਹਾ ਜਿਹਾ ਨਾ, ਜਿਵੇਂ ਸਰਕਾਰਾਂ ਥੋੜ੍ਹਾ ਜਿਹਾ ਸਾਥ ਦੇ ਦੇਣ, ਹੋਰ ਥੋੜ੍ਹੀ ਸਪੋਰਟ ਕਰ ਦੇਣ ਫਾਰਮਰ ਨੂੰ, ਤਾਂ ਬਹੁਤ ਵਧੀਆ ਫਾਰਮਿੰਗ ਕੀਤਾ ਸਭ ਨਾਲੋਂ ਵਧੀਆ ਕੀਤਾ ਜੀ।
ਹੂੰ
ਸਰਕਾਰਾਂ ਥੋੜ੍ਹੀ ਜਿਹੀ ਹੋਰ ਸਪੋਰਟ ਕਰ ਦੇਣ ਤਾਂ ਮਤਲਬ ਕਿ ਪੂਰਾ ਮੰਨ ਕੇ ਚਲੋ ਵੀ ਫਾਰਮਿੰਗ ਵਰਗਾ ਕੋਈ ਕੰਮ ਨਹੀਂ ਹੈਗਾ। ਇਹ ਥੋੜ੍ਹਾ ਜਿਹਾ ਸਰਕਾਰਾਂ ਹੁਣ ਇਸ ਵਾਰ ਜਿਹੜਾ ਝੋਨਾ ਬਹੁਤ ਔਖਾ ਵਿਕਿਆ, ਕਈ ਕਾਣਤ ਕੇ ਵਿਕ ਗਿਆ, ਇਹ ਨਹੀਂ ਹੈਗਾ ਵਿਕਿਆ ਨਹੀਂ, ਵਿਕ ਗਿਆ, ਸਭ ਦਾ ਵਿਕ ਗਿਆ, ਔਖਾ ਸੌਖਾ ਕੋਈ ਚਾਰ ਦਿਨ ਰਹਿ ਲਿਆ, ਕੋਈ ਪੰਜ ਦਿਨ ਮੰਡੀ 'ਚ ਰਹਿ ਲਿਆ, ਵਿਕ ਗਿਆ, ਸਭ ਦਾ ਵਿਕ ਗਿਆ।
ਹੂੰ
ਜਿਵੇਂ ਸਰਕਾਰਾਂ ਥੋੜ੍ਹਾ ਇਹ ਸਿਸਟਮ ਸੈੱਟ ਕਰਨ ਵੀ ਹੁਣ ਅਸੀਂ ਛੇ ਮਹੀਨੇ ਜਦੋਂ ਫਸਲ ਪਾਲਦੇ ਹਾਂ, ਸੈਟਿੰਗ ਕਰਦੇ ਹਾਂ, ਸੋ ਉਹ ਵੇਚਣ ਵਾਸਤੇ ਪਾਲਦੇ ਹਾਂ, ਜਦੋਂ ਵੇਚਣ ਦਾ ਟਾਈਮ ਹੁੰਦਾ ਫਿਰ ਇਹਨਾਂ ਦਾ ਰੌਲਾ ਪੈ ਜਾਂਦਾ ਜੀ, ਕਦੇ ਕੋਈ ਸੈਲਰ ਵਾਲਾ ਗਾਹ ਪਾ ਲੈਂਦਾ, ਕਦੇ ਕੋਈ ਆੜ੍ਹਤੀਆ ਗਾਹ ਪਾ ਲੈਂਦਾ, ਕਦੇ ਕੁਛ ਹੋ ਜਾਂਦਾ, ਕਦੇ ਕੁਛ ਹੋ ਜਾਂਦਾ ਜੀ।
ਹੂੰ
ਸੋ ਮੈਂ ਇਹੀ ਗੱਲ ਕਹਿੰਦਾ ਵੀ ਸਰਕਾਰਾਂ ਨੂੰ ਥੋੜ੍ਹਾ ਜਿਹੜਾ ਸਿਸਟਮ ਆ ਉਹ ਵਧੀਆ ਤਰੀਕੇ ਨਾਲ ਕਰਨਾ ਚਾਹੀਦਾ ਅਤੇ ਥੋੜ੍ਹਾ ਜਿਹਾ ਜਿਵੇਂ ਕੀਮਤ ਥੋੜ੍ਹੀ ਜਿਹੀ ਹੋਰ ਵੱਧ ਦੇ ਦੇਣ ਤਾਂ ਵਧੀਆ ਕੰਮ ਆ ਜੀ ਕੋਈ। ਪਰ ਥੋੜ੍ਹਾ ਸਰਕਾਰਾਂ ਵੱਲੋਂ ਕੰਮ ਜਿਹੜਾ ਕਹਿ ਸਕਦੇ ਹਾਂ ਉਹ ਹੈਗਾ, ਅਤੇ ਬਾਕੀ ਕਈ ਵਾਰ ਚਲੋ ਮੌਸਮ ਦੀ ਮਾਰ ਕਦੇ ਕਦੇ ਹੋ ਜਾਂਦੀ ਆ ਅਤੇ ਉਹ ਵੀ ਚਲੋ ਸਹਿ ਲੈਂਦਾ, ਪਰ ਜਿਹੜਾ ਆਹ ਸਿਸਟਮ ਆ ਵੀ ਜਦੋਂ ਹੁਣ ਛੇ ਮਹੀਨੇ ਅਸੀਂ ਜੀਰੀ ਪਾਲੀ ਆ ਜੀ, ਵੇਚਣ ਦੇ ਟਾਈਮ ਥੋੜ੍ਹਾ ਜਿਹਾ ਪ੍ਰੋਬਲਮ ਆਉਣ ਲੱਗ ਗਈ ਜੀ।
ਹੂੰ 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 ਅੱਛਾ, ਅ, ਮੈਂ ਤੁਹਾਨੂੰ ਇੱਕ ਹੋਰ ਚੀਜ਼ ਪੁੱਛੀ ਸੀਗੀ ਵੀ ਤੁਹਾਨੂੰ ਕਿਹੜੀ ਚੀਜ਼ ਜਿਹੜੀ ਹੈ ਖੇਤਾਂ ਵੱਲ ਖਿੱਚ ਕੇ ਲਿਆਂਦੀ, ਪਰ ਜਿਵੇਂ ਤੁਸੀਂ ਦੱਸਿਆ ਵੀ ਬਚਪਨ ਤੋਂ ਤੁਹਾਡਾ ਉਹਨਾਂ ਚੀਜ਼ਾਂ ਦੇ ਨਾਲ, ਉਹਨਾਂ ਚੀਜ਼ਾਂ 'ਚ ਹੀ ਰਹੇ ਹੋ, ਵਿਚਰੇ ਹੈਗੇ ਹੋ, ਪਰ ਕੋਈ ਖਾਸ ਚੀਜ਼, ਮੂਮੈਂਟ ਵੀ ਹੁੰਦਾ ਹੈ, ਉਹ ਤੁਹਾਡਾ ਕਿਹੜਾ ਸੀ?
ਹਾਂਜੀ ਹਾਂਜੀ। ਮਤਲਬ ਕਿ ਟਰੈਕਟਰ ਦਾ ਸ਼ੌਂਕ ਆ ਜੀ ਮੈਨੂੰ, ਟਰੈਕਟਰਾਂ ਦਾ ਮੈਨੂੰ ਬਹੁਤ ਸ਼ੌਂਕ ਆ, ਟਰੈਕਟਰ ਮੋਡੀਫਾਈ ਕਰਨੇ ਅਤੇ ਟਰੈਕਟਰਾਂ ਦੇ ਕੋਈ ਕੋਈ ਜਿਹੜੀ ਚੀਜ਼ ਨਵੀਂ ਆਉਣੀ ਲੇਟੈਸਟ ਉਹ ਲਵਾ ਲੈਣੀ।
ਅੱਛਾ। ਹਾਂ।
ਹੁਣ ਤਾਂ ਚਲੋ ਘੱਟ ਗਿਆ, ਪਹਿਲਾਂ ਤਾਂ ਮੈਂ ਬਾਹਲੀ ਮੋਡੀਫਿਕੇਸ਼ਨ ਕਰਦਾ ਹੁੰਦਾ ਸੀ ਟਰੈਕਟਰ ਨੂੰ।
ਹੂੰ ਪਹਿਲੀ ਵਾਰ ਕਦੋਂ ਚਲਾਇਆ ਸੀ?
ਟਰੈਕਟਰ ਮੈਨੂੰ ਲੱਗਦਾ ਪਹਿਲੀ ਵਾਰ ਮੈਂ ਪੰਜ ਛੇ ਸਾਲ ਦਾ ਹੋਊਂਗਾ ਜਦੋਂ ਟਰੈਕਟਰ ਚਲਾਇਆ ਸੀ।
ਕਿਆ ਬਾਤ ਹੈ, ਜਮਾਂ ਹੀ ਜਵਾਕ ਹੁੰਦਿਆਂ ਚਲਾਇਆ ਸੀ।
ਹਾਂਜੀ, ਸਾਡੇ ਤਾਂ ਮੈਂ ਕਹਿੰਦਾ ਮੈਂ ਤਾਂ ਬਹੁਤ ਲੇਟ ਚਲਾਇਆ, ਜਿਹੜੇ ਅੱਜ ਕੱਲ੍ਹ ਵਾਲੇ ਉਹ ਤਾਂ ਪਹਿਲਾਂ ਹੀ ਮਤਲਬ ਕਿ ਟਰੈਕਟਰ ਤਾਂ ਜਿਵੇਂ ਪੈਰ ਵੀ ਨਹੀਂ ਸੀ ਲੱਗਦੇ ਹੁੰਦੇ ਜੀ।
ਅੱਛਾ।
ਹਾਂਜੀ ਹਾਂ, ਘਰਦਿਆਂ ਨੇ ਪਹਿਲੇ ਲੋਹ ਦੇ ਵਿੱਚ ਲਾ ਕੇ ਦੇ ਦੇਣਾ, ਸੋ ਚਲਾ ਲੈਣਾ, ਸਿੱਖਣਾ ਹੌਲੀ ਹੌਲੀ ਕਰਦੇ ਕਰਦੇ ਟਰੈਂਟਰ ਹੁੰਦੇ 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 ਮਤਲਬ ਦੋ ਹਜ਼ਾਰ ਚੌ ਜਦ ਪੰਦਰਾਂ ਕੁ ਸਾਲ ਦੇ ਹੋ ਗਏ ਫਿਰ ਤਾਂ ਵਧੀਆ ਐਨ ਚਲਾਉਣ ਲੱਗ ਗਏ ਸੀਗੇ, ਟਰਾਲੀ ਟਰੂਲੀ ਬੈਕ ਲਾਉਣ ਲੱਗ ਗਏ ਸੀ ਸੋਲਾਂ ਸਤਾਰਾਂ 'ਚ।
ਹਾਂ।
ਹਾਂਜੀ
ਕਿਆ ਬਾਤ ਹੈ, ਮਤਲਬ ਸਹੀ ਹੈ ਯਾਰ, ਜਮਾਂ ਹੀ ਜਵਾਕ ਹੁੰਦੇ ਚਲਾਇਆ ਸੀਗਾ। ਸੋ ਉਹ- ਉਹਨਾਂ ਚੀਜ਼ਾਂ ਦਾ ਸ਼ੌਂਕ ਹੈਗਾ, ਸੋ ਉਹੀ ਚੀਜ਼ਾਂ ਨੂੰ ਤੁਸੀਂ ਆਪਣੀ ਅ, ਗਾਇਕੀ ਦੇ ਵਿੱਚ ਵੀ ਲੈ ਕੇ ਆਏ ਹੋ, ਹੈ ਨਾ?
ਹਾਂਜੀ, ਉਹ ਝਲਕ ਆਉਂਦੀ ਆ ਗਾਣਿਆਂ ਦੇ ਵਿੱਚ।
ਹਾਂ।
ਹਾਂਜੀ ਬਿਲਕੁਲ, ਖੇਤੀਬਾੜੀ ਦੀ।
ਤੇ ਮੈਨੂੰ ਲੱਗਦਾ ਵੀ ਜਿਹੜੇ ਯੂਥ ਜਿਹੜੀ ਹੈਗੀ, ਜਿਹੜੀ ਖੇਤੀਬਾੜੀ ਕਰਦੇ ਆ ਨਾ, ਉਹ ਬਹੁਤ ਜ਼ਿਆਦਾ ਰਿਲੇਟ ਕਰਨਗੇ, ਪਰ ਜਿਹੜੇ ਨਹੀਂ ਕਰਦੇ ਆ, ਉਹ ਸੁਣ ਕੇ ਜ਼ਰੂਰ ਉਹਨਾਂ ਦਾ ਮਨ ਕਰੇਗਾ ਵੀ ਮੈਂ ਇਹ ਚੀਜ਼ ਕਰਾਂਗਾ।
ਨਹੀਂ ਨਹੀਂ, ਸਾਨੂੰ ਲੋਕਾਂ ਨੇ ਜਿਵੇਂ ਪੇਰੈਂਟਸ ਮਿਲਦੇ ਨੇ, ਕਹਿੰਦੇ ਵੀ ਸਾਡੇ ਜਵਾਕ ਤੁਹਾਡੀਆਂ ਵੀਡੀਓ ਦੇਖ ਕੇ ਖੇਤੀ ਨੂੰ ਕਹਿੰਦੇ ਨੇ ਵੀ ਅਸੀਂ ਖੇਤੀ ਕਰਨੀ ਆ।
ਹੂੰ। ਕਿਆ ਬਾਤ।
ਟਰੈਕਟਰਾਂ ਕਹਿੰਦੇ ਸਾਨੂੰ ਜਿੱਦ ਕਰਦੇ ਨੇ, ਅਸੀਂ ਟਰੈਕਟਰ, ਉਹਨੇ ਅਰਪਨ ਨੇ ਆਹ ਚੀਜ਼ ਲਵਾਈ, ਅਸੀਂ ਵੀ ਆਹ ਚੀਜ਼ ਲਵਾਉਣੀ ਆ ਆਪਣੇ ਟਰੈਕਟਰ ਨੂੰ। ਮੈਂ ਕਿਹਾ ਚਲੋ ਹੁਣ ਕੀ ਕਰ ਸਕਦੇ, ਕਹਿੰਦੇ ਜਿੱਦ ਵੀ ਕਰਦੇ ਨੇ, ਪਰ ਕਹਿੰਦੇ ਵੀ ਸਾਡੇ ਜਵਾਕ ਹੁਣ, ਮੈਂ ਇਕੱਲਾ ਨਹੀਂ, ਜਿੰਨੇ ਵੀ ਖੇਤੀਬਾੜੀ ਦੀ ਵੀਡੀਓਜ਼ ਪਾਉਂਦੇ ਨੇ, ਬਹੁਤ ਬਹੁਤ ਵੀਡੀਓਜ਼ ਪਾਉਂਦੇ ਨੇ ਵੱਡੇ ਵੱਡੇ ਫਾਰਮ ਵਾਲੇ ਨੇ, ਸੋ ਉਹਨਾਂ ਦੀ ਵੀਡੀਓ ਦੇਖ ਕੇ ਬਹੁਤ ਫਰਕ ਪੈਣ ਲੱਗ ਗਿਆ।
ਹੂੰ। ਹੂੰ।
ਜਵਾਕ ਸਾਡੀਆਂ ਵੀਡੀਓ ਦੇਖ ਦੇਖ ਕੇ ਇੱਧਰ ਨੂੰ ਜੁੜਦੇ ਨੇ, ਸਾਨੂੰ ਉਹਨਾਂ ਦੇ ਮਾਂ-ਬਾਪ ਦੱਸਦੇ ਨੇ ਵੀ ਸਾਡੇ ਜਵਾਕ ਤੁਹਾਡੀਆਂ ਵੀਡੀਓ ਦੇਖ ਕੇ ਖੇਤੀ ਵੱਲ ਪੂਰਾ ਰੁਝਾਨ ਕਰਦੇ ਨੇ।
ਹੂੰ। ਹੂੰ।
ਹਾਂਜੀ, ਸਾਨੂੰ ਵੀ ਸਾਡੇ ਲਈ ਮਾਣ ਵਾਲੀ ਗੱਲ ਵੀ ਹੈਗੀ ਹੈ।
ਹਾਂ, ਇਹ ਇਹ ਤਾਂ ਵਾਕਈ 'ਚ ਮਾਣ ਵਾਲੀ ਗੱਲ ਹੈ।
ਹਾਂਜੀ
ਤੇ ਤੁਸੀਂ ਬ- ਹੋਰ ਕਿਵੇਂ, ਹੋਰ ਵੀਡੀਓਜ਼ ਦੇ ਨਾਲ ਕਿਵੇਂ ਜੋੜਦੇ ਹੋ ਆਪਣੀ ਆਡੀਅੰਸ ਨੂੰ?
ਹਾਂ, ਇੱਕ ਮੈਂ ਬਲੌਗਿੰਗ ਵੀ ਕਰਦਾ ਜੀ ਫਾਰਮਿੰਗ ਦੇ ਰਿਲੇਟਡ।
ਅੱਛਾ।
ਹਾਂਜੀ, ਉਹਦੇ 'ਤੇ ਮੇਰਾ ਆਪਣਾ ਅਰਪਨ ਫਾਰਮਰ ਚੈਨਲ ਆ, ਮਤਲਬ ਕਿ ਬਹੁਤ ਵਧੀਆ ਚੱਲ ਰਿਹਾ ਸੀਗਾ।
ਉਸ ਦੇ ਵਿੱਚ ਕੀ ਕੁਝ ਖਾਸ ਮਤਲਬ ਤੁਸੀਂ ਦਰਸ਼ਕਾਂ ਨੂੰ?
ਉਹਦੇ ਵਿੱਚ ਜੋ ਡੇਲੀ ਕੰਮ ਕਰਨਾ ਖੇਤ ਦੇ ਵਿੱਚ, ਸਵੇਰੇ ਸਟਾਰਟਿੰਗ ਸ਼ੁਰੂ ਕਰ ਲੈਣਾ, ਸਮਝ ਲਓ ਜਿਵੇਂ ਅੱਜ ਕਣਕ ਬੀਜਣਾ, ਸੋ ਕਣਕ ਦਾ ਬੀਜਣ ਦਾ ਸਾਰਾ ਵਲੌਗ ਬਣਾ ਲੈਣਾ, ਹਾਸਾ ਮਜ਼ਾਕ ਵੀ ਕਰਨਾ ਵਿੱਚ, ਸੋ ਸਾਰਾ ਦਿਖਾਉਣਾ ਵੀ ਅਸੀਂ ਐ ਆਹ ਬੀਜ ਕਰ ਰਹੇ ਹਾਂ, ਐਵੇਂ ਆਹ ਬੀਜ ਪਾ ਰਹੇ ਹਾਂ ਅਤੇ ਇੰਨਾ ਆਹ ਖੇਤ ਬੀਜ ਰਹੇ ਹਾਂ।
ਹੂੰ। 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 ਹੂੰ।
ਕੋਈ ਸਾਰਿਆਂ ਨੂੰ ਸਾਡੇ ਪਤਾ ਜਿਹੜੇ ਸਾਡੇ ਵਲੌਗ ਦੇਖਦੇ ਨੇ ਡੇਲੀ।
ਹੂੰ।
ਸੋ ਵਧੀਆ ਉਹਦੇ ਡੇਢ ਕੁ ਲੱਖ ਸਬਸਕ੍ਰਾਈਬਰ ਆਪਣਾ ਹੋ ਚੁੱਕਿਆ ਜੀ, ਅਤੇ ਵਧੀਆ ਸਿਲਵਰ ਪਲੇ ਬਟਨ ਵੀ ਆ ਗਿਆ ਆਪਣਾ। ਹਾਂਜੀ ਹਾਂਜੀ
ਠੀਕ ਆ, ਫਿਰ ਤਾਂ ਕੰਮ ਸੈੱਟ ਹੈ, ਹੈਂ ਪੂਰਾ ਸੈੱਟ ਹੈ। ਅੱਛਾ, ਹੁਣ ਜਾਂਦੇ ਜਾਂਦੇ ਕੋਈ ਆਪਣਾ ਕੋਈ ਪਿਆਰਾ ਜਿਹਾ ਗੀਤ ਔਰ ਸ਼ਾਇਰੀ ਅ, ਦਰਸ਼ਕਾਂ ਦੇ ਰੂਬਰੂ ਕਰ ਦਿਓ।
ਹਾਂਜੀ, ਆਪਣਾ ਗੀਤ ਉਹੀ ਸੁਣਾ ਦਿੰਦਾ, ਯੈਂਕੀ, ਜਿਹੜਾ ਆਪਣਾ ਰਿਲੀਜ਼ ਹੋ ਗਿਆ ਜੀ।
ਜੀ।
ਹਾਂਜੀ, ਉਹ ਐਵੇਂ ਸੀਗਾ ਗਾਣਾ ਅਤੇ ਉਹ ਸਾਰਿਆਂ ਨੇ ਵਧੀਆ ਹੈ ਨਾ, ਉਹਦੇ 'ਤੇ ਆਪਾਂ ਹਜੇ ਕੋਈ ਐਡ ਊਡ ਨਹੀਂ ਜਿਵੇਂ ਲਾਈ, ਉਹ ਜੈਨੂਅਨ ਹੀ ਚੱਲ ਰਿਹਾ ਜੀ ਗਾਣਾ ਅਤੇ ਸਾਰੇ ਉਹਨੂੰ ਵਧੀਆ ਐਨ ਪੂਰਾ ਸਪੋਰਟ ਦੇ ਰਹੇ ਨੇ ਅਤੇ ਬਸ।
ਹੂੰ। ਹੂੰ। ਅ, ਮੇਰਾ ਇੱਥੇ ਇੱਕ ਹੋਰ ਸਵਾਲ ਹੋਏਗਾ, ਜਿੰਨੇ ਟਾਈਮ ਤੱਕ ਤੁਸੀਂ ਗਾਣਾ ਲੱਭਦੇ ਹੋ, ਵੀ ਘਰ ਦੇ ਵੀ ਗਾਣਾ ਸੁਣਦੇ ਹੋਣਗੇ ਤੇ ਉਹ ਉਹਨਾਂ ਦੇ ਕੀ ਇਮੋਸ਼ਨਸ ਹੁੰਦੇ, ਵੀ ਕਿਵੇਂ ਤਾਰੀਫ ਕਰਦੇ ਆ ਜਾਂ ਕਦੇ ਕਹਿ ਵੀ ਦਿੰਦੇ ਵੀ ਗਾਣਾ ਇਹ ਵਧੀਆ ਨਹੀਂ ਹੈ, ਇਸ ਦੇ ਵਿੱਚ ਤੈਨੂੰ ਇਹ ਚੀਜ਼ਾਂ ਕਰਨੀਆਂ ਚਾਹੀਦੀਆਂ ਸੀ?
ਹਾਂਜੀ ਹਾਂਜੀ ਹਾਂ, ਜੇ ਉਹਨਾਂ ਨੂੰ ਲੱਗਦਾ ਕਮੀ ਪੇਸ਼ੀ ਲੱਗਦੀ, ਉਹ ਦੱਸ ਦਿੰਦੇ ਨੇ ਵੀ ਆਹ ਸੈਟਿੰਗ ਆ, ਅਗਲੀ ਵਾਰ 'ਤੇ ਆ ਮਿਹਨਤ ਕਰੋ, ਇਹਨੂੰ ਹੋਰ ਸੈਟਿੰਗ ਕਰੋ।
ਹਾਂ।
ਅਤੇ ਘਰ ਦੇ ਵੀ ਸੁਣਦੇ ਨੇ, ਕੋਈ ਆਪਾਂ ਆਪਣਾ ਕੋਈ ਇਹ ਨਹੀਂ ਹੈਗਾ, ਜਿਹੜਾ ਗਾਣਾ ਮੈਂ ਆਪਣੇ ਭੈਣ ਭਰਾਵਾਂ ਨਾਲ, ਮਾਂ ਬਾਪ ਨਾਲ ਸੁਣ ਸਕਦਾ, ਤੁਸੀਂ ਵੀ ਸੁਣ ਸਕਦੇ ਹੋ ਆਪਣਾ ਗਾਣਾ। ਕੋਈ ਜਿਵੇਂ ਉਹ ਗਾਣਾ ਨਹੀਂ ਹੈਗਾ ਵੀ ਆਪਣੇ ਪਰ ਪਰਿਵਾਰ ਦੇ ਵਿੱਚ ਬਹਿ ਕੇ ਸੁਣਨ ਵਾਲੇ ਗਾਣੇ ਨੇ।
ਵਲਗੈਰਿਟੀ ਨਹੀਂ। ਹੂੰ।
ਕੋਈ ਇਹ ਨਹੀਂ ਹੈਗਾ ਵੀ ਤੁਹਾਨੂੰ ਕੋਈ ਸ਼ਰਮ ਆਊਗੀ ਜਾਂ ਕੁਛ ਆਊਗਾ, ਜਿਵੇਂ ਮਰਜ਼ੀ ਤੁਸੀਂ ਪਰਿਵਾਰ ਦੇ ਵਿੱਚ ਭੈਣਾਂ ਨਾਲ ਬਹਿ ਕੇ, ਮਾਂ ਬਾਪ ਨਾਲ ਬਹਿ ਕੇ ਗਾਣੇ ਸੁਣ ਸਕਦੇ ਹੋ ਜੀ।
ਹੂੰ। ਹੂੰ।
ਹਾਂ, ਜਦੋਂ ਅਸੀਂ ਸੁਣਦੇ ਹਾਂ ਤਾਂ ਤੁਸੀਂ ਵੀ ਸੁਣ ਸਕਦੇ ਹੋ ਜੀ।
ਸੋ ਇਹ ਇਹ ਬਹੁਤ ਬਿਲਕੁਲ, ਸੋ ਇਹ ਬਹੁਤ ਵਧੀਆ ਚੀਜ਼ ਹੈ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਤਾਂ ਜ਼ਿਆਦਾਤਰ ਕਿਤੇ ਨਾ ਕਿਤੇ ਸੌਂਗਸ ਦੇ ਵਿੱਚ ਵਲਗੈਰਿਟੀ ਵੇਖਣ ਨੂੰ ਮਿਲ ਜਾਂਦੀ ਹੈ। ਸੋ ਇਹਨਾਂ ਦੇ ਗੀਤ ਮੈਂ ਵੀ ਦੇਖੇ ਆ ਤਾਂ ਕਾਫੀ ਪਿਆਰੇ ਆ ਔਰ ਵੀਡੀਓ ਬਹੁਤ ਸੋਹਣੀਆਂ ਨਜ਼ਰ ਆਉਂਦੀਆਂ ਹੈ।
ਹਾਂਜੀ ਹਾਂਜੀ ਹਾਂਜੀ, ਲੱਭ ਗਿਆ ਜੀ ਗਾਣਾ।
ਸੋ ਗਾਣਾ ਲੱਭ ਗਿਆ ਤੁਹਾਡਾ? ਚਲੋ ਸੁਣਾ ਦਿਓ।
ਗਾਣੇ ਮੈਨੂੰ ਨਾ ਯਾਦ ਬਹੁਤ ਔਖੇ, ਮੈਨੂੰ ਸ਼ੋਅ 'ਚ ਵੀ ਬਹੁਤ ਪ੍ਰੋਬਲਮ ਆਉਂਦੀ ਆ।
ਅੱਛਾ।
ਸ਼ੋਅ ਦੇ ਵਿੱਚ ਮੈਨੂੰ ਬੁੱਕ ਰੱਖਣੀ ਪੈਂਦੀ ਆ ਮੂਹਰੇ, ਪਤਾ ਨਹੀਂ ਕਾਹਤੇ ਮੈਮਰੀ ਘੱਟ ਆ, ਜਿਵੇਂ ਮੈਂ ਊਂ ਬਥੇਰਾ ਦਿਮਾਗ ਚੱਲਦਾ, ਗਾਣੇ ਪਤਾ ਨਹੀਂ ਕਾਹਤੇ ਨਹੀਂ ਯਾਦ ਨਹੀਂ ਰਹਿੰਦੇ ਹੈਗੇ ਜੀ।
ਹਾਂ ਹਾਂ
ਸੋ ਤੁਹਾਨੂੰ ਮੈਂ ਸੁਣਾਉਣਾ, ਇਹ ਡਿਊਟ Song ਆ ਜੀ। ਇਹ ਪਹਿਲਾਂ ਕੁੜੀ ਦੀਆਂ ਲਾਈਨਾਂ ਨੇ, ਉਹ ਤੋਂ ਬਾਅਦ ਮੁੰਡੇ ਦੀਆਂ ਲਾਈਨਾਂ, ਐਵੇਂ ਆ।
ਹੂੰ।
ਅੱਗ ਲੱਗ ਜੇ ਬਲੈਕ ਪਾਵਾਂ ਸੂਟ ਸੋਹਣਿਆ ਵੇ, ਮੈਂ ਰੱਖਾਂ ਪਟਿਆਲੇ ਵੱਲ ਰੂਟ ਸੋਹਣਿਆ, ਨਿੱਤ ਤੇਰੇ ਜਿਹੇ ਮਾਰਦੇ ਸਲੂਟ ਸੋਹਣਿਆ, ਵੇ ਤੂੰ ਰੱਖਦਾ ਏ ਗੱਡੀ 'ਚ ਮੰਡੀਰ ਚਾੜ ਕੇ, ਤੇ ਮੁੰਡਿਆਂ 'ਚ ਗੱਲ ਮੇਰੀ ਅੱਖ ਦੀ ਵੇ। ਹੌਂਕੇ ਭਰਦੇ ਨੇ ਮੁੰਡੇ ਨਿੱਤ ਵੇਖ ਵੇਖ ਕੇ, ਵੇ ਜੱਟੀ ਟੌਰ ਤੇ ਸ਼ਕੀਨੀ ਲਾ ਕੇ ਰੱਖਦੀ ਵੇ। ਉਹ ਤੋਂ ਬਾਅਦ ਮੁੰਡੇ ਦੀਆਂ ਲਾਈਨਾਂ ਨੇ। ਦੇਖ ਕੈਸੇ ਨੂੰ ਵਾ ਜੱਟ ਬਿੱਲੋ ਬੁੱਲੇ ਲੁੱਟਦੇ, ਐਵੇਂ ਚੰਬਲੀ ਲੰਗੌੜਦੇ ਨੇ ਹੱਡ ਕੁੱਟਦੇ, ਜਿੱਥੇ ਵੈਰ ਪੈ ਜਾਵੇ ਉਹਨੂੰ ਜੜੋਂ ਪੁੱਟਦੇ। ਸਾਡੇ ਮੋਢੇ ਉੱਤੇ ਓਜੀ ਵਾਲਾ ਟੈਗ ਲੱਗਿਆ, ਉਂਝ ਦੇਖਣੇ ਨੂੰ ਸ਼ਾਈ ਜਿਹੇ ਜੱਟ ਸੋਹਣੀਏ। ਤੈਨੂੰ ਯੈਂਕੇ ਯੂੰਕੇ ਲੱਗਦੇ ਜੋ ਘੈਂਟ ਵਾਲੇ ਨੀ, ਹੋ ਸਾਨੂੰ ਕਹਿ ਕੇ ਲੰਘਦੇ ਨੇ ਬਾਈ ਬਾਈ ਸੋਹਣੀਏ, ਹੋ ਸਾਨੂੰ ਕਹਿ ਕੇ ਲੰਘਦੇ ਨੇ ਬਾਈ ਬਾਈ ਸੋਹਣੀਏ। ਬਾਈ ਬਾਈ ਸਾਡਾ ਮਾਲਵੇ ਦਾ ਸ਼ਬਦ ਆ ਜੀ, ਸਾਡੇ ਮਾਲਵੇ 'ਚ ਬਾਈ ਕਹਿੰਦੇ ਨੇ, ਮਾਝੇ 'ਚ ਭਾਊ ਕਹਿ ਦਿੰਦੇ ਨੇ, ਮੈਨੂੰ ਲੱਗਦਾ ਦੁਆਬੇ 'ਚ ਭਾਜੀ ਕਹਿੰਦੇ ਨੇ।
ਹੂੰ ਹੂੰ ਹੂੰ
ਬਾਈ ਬਾਈ ਸਾਡੇ ਮਾਲਵੇ ਦਾ ਸ਼ਬਦ ਆ, ਉਹਦੇ ਕਰਕੇ ਗਾਣਾ। ਹਾਂਜੀ,
ਜੀ। ਅੱਛਾ, ਮੈਂ ਹੁਣ ਇੱਕ ਆਖਰੀ ਸਵਾਲ ਪੁੱਛਣਾ, ਮੈਂ ਫਰੈਂਡਸ ਦੇ ਬਾਰੇ ਪੁੱਛਾਂਗੀ ਵੀ ਜਿਹੜੇ ਅ, ਯਾਰਾਂ ਦੋਸਤਾਂ ਦਾ ਸਾਥ ਵੀ ਬੜਾ ਮਾਇਨੇ ਰੱਖਦਾ ਹੁੰਦਾ, ਤੁਹਾਡੇ ਅੱਜ ਵੀ ਫਰੈਂਡਸ ਆਏ ਆ ਹੈ ਨਾ, ਸੋ ਥੋੜ੍ਹਾ ਜਿਹਾ ਉਹਨਾਂ ਦੇ ਬਾਰੇ ਵੀ ਦੱਸੋ।
ਬਹੁਤ ਬਿਲਕੁਲ ਜੀ। ਯਾਰਾਂ ਦੋਸਤਾਂ ਦਾ ਤਾਂ ਪੂਰਾ ਹੀ ਸਪੋਰਟ ਹੈ ਜੀ।
ਹੂੰ
ਜਿਵੇਂ ਕਹਿ ਦਈਏ ਹੁਣ ਅਸੀਂ ਡੇਲੀ ਸ਼ਾਮ ਨੂੰ ਰਾਤ ਜਿਹਨੂੰ ਪੋਸਟਰ ਲਾਉਂਦੇ ਹਾਂ ਆਪਣੇ ਸ਼ਹਿਰ ਦੇ ਵਿੱਚ, ਪੋਸਟਰ ਆਪਣਾ ਪ੍ਰਮੋਸ਼ਨ ਕਰਦੇ ਹਾਂ, ਮਤਲਬ ਕਹਿੰਦੇ ਹਾਂ ਆਪ ਲਾਉਂਦੇ ਨੇ ਸਾਰਾ ਕੁਛ, ਇੰਨੀ ਸਪੋਰਟ ਆ, ਸ਼ੋਅ 'ਤੇ ਨਾਲ ਜਾਂਦੇ ਨੇ, ਕਿਤੇ ਨਾਲ ਜਾਣਾ, ਹੁਣ ਉਰੇ ਆਏ ਨੇ, ਮਤਲਬ ਕਿ ਪੂਰਾ ਸਪੋਰਟ ਆ।
ਹਾਂ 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 ਹੂੰ
ਰਾਤ ਨੂੰ ਵੀ ਹੁਣ ਦੇਖੋ ਸਾਰੇ ਆਪਣੇ ਪਰਿਵਾਰਾਂ ਵਾਲੇ ਨੇ ਹੈ ਨਾ, ਆਪਣਾ ਕੰਮ ਛੱਡ ਕੇ ਤੁਹਾਡਾ ਕੋਈ ਕੰਮ ਕਰ ਰਹੇ ਨੇ, ਤਾਂ ਮੈਨੂੰ ਨਹੀਂ ਲੱਗਦਾ ਵੀ ਚਾਰ ਬੰਦੇ ਤੁਹਾਡੇ ਘਰੇ ਆਏ ਨੇ।
ਹੂੰ
ਸੋ ਬਹੁਤ ਧੰਨਵਾਦ ਆ ਯਾਰਾਂ ਦੋਸਤਾਂ ਦਾ, ਫੁੱਲ ਸਪੋਰਟ ਆ ਜੀ। ਮੈਂ ਕਹਿੰਦਾ ਹੁਣ ਜਿਵੇਂ ਰੋਜ਼ ਪੋਸਟਰ ਲਾਉਂਦੇ ਨੇ, ਇੱਕ ਨਾ ਯਾਰ ਪੋਸਟਰਾਂ ਵਾਲੇ ਮੈਂ ਬੇਨਤੀ ਕਰਨਾ ਚਾਹੁੰਦਾ ਯਾਰ, ਕਈ ਨਾ ਬੰਦੇ ਵਿੱਚੋਂ ਜੈਲਸੀ ਕਰਨ ਵਾਲੇ ਪੋਸਟਰ ਲਾ ਦਿੰਦੇ ਨੇ, ਪਾੜ ਦਿੰਦੇ ਨੇ।
ਹੂੰ ਹਾਂ
ਯਾਰ ਐਂ ਨਾ ਕਰਿਆ ਕਰੋ, ਮੈਂ ਸਟਰਗਲਰ ਹਾਂ ਤੁਹਾਡੇ ਸ਼ਹਿਰ ਦਾ ਹੈ ਨਾ, ਸੋ ਐਵੇਂ ਨਾ ਕਰਿਆ ਕਰੋ, ਸਪੋਰਟ ਕਰਿਆ ਕਰੋ ਆਪਣੇ ਬੰਦੇ ਨੂੰ।
ਹੂੰ
ਅਤੇ ਜਿਵੇਂ ਪੋਸਟਰ ਲਾ ਦੇਣ ਫਿਰ ਬੜਾ ਮਨ ਖਰਾਬ ਹੁੰਦਾ ਜੀ।
ਹਾਂ, ਇਹ ਤਾਂ ਹੈ, ਇਹ ਚੀਜ਼ ਤਾਂ।
ਹਾਂ, ਫਿਰ ਅਸੀਂ ਦੂਏ ਦਿਨ ਫਿਰ ਸੈੱਟ ਕਰਕੇ ਆਉਂਦੇ ਹਾਂ ਜਾ ਕੇ, ਫਿਰ ਨਹੀਂ ਲਾਉਂਦੇ ਹੈਗੇ।
ਹੂੰ ਹੂੰ ਸੋ ਜਾਂਦੇ ਜਾਂਦੇ ਦਰਸ਼ਕਾਂ ਨੂੰ ਕੁਝ ਕਹਿਣਾ ਚਾਹੋਗੇ?
ਬਸ ਦਰਸ਼ਕਾਂ ਨੂੰ ਇਹੀ ਕਹਿਣਾ ਵੀ ਸਾਡੀ ਯਾਰ ਐਲਬਮ ਸੁਣ ਲਓ ਅਤੇ ਵਧੀਆ ਗਾਣੇ ਨੇ, ਪਰਿਵਾਰ 'ਚ ਬੈਠ ਕੇ ਸੁਣਨੇ ਵਾਲੇ ਗਾਣੇ ਨੇ। ਅਤੇ ਬਾਕੀ ਆਪਣਾ ਇੰਸਟਾਗ੍ਰਾਮ 'ਤੇ arpanbasi ਦੇ ਨਾਮ 'ਤੇ ਜਿਹੜਾ ਇੰਸਟਾਗ੍ਰਾਮ ਪੇਜ ਆ, ਅਤੇ ਆਪਣੇ ਦੋ ਚੈਨਲ ਨੇ ਜੀ, ਜਿਹੜਾ ਇਹ ਗਾਣੇ ਵਾਲਾ ਚੈਨਲ ਆ ਇਹ ਹੈਗਾ ਜੀ ਫਾਰਮਰ ਸਟੂਡੀਓ ਦੇ ਨਾਮ 'ਤੇ, ਜਿਹੜਾ ਆਪਣਾ ਵਲੋਗਿੰਗ ਦਾ ਚੈਨਲ ਆ ਉਹ ਹੈਗਾ ਅਰਪਨ ਫਾਰਮਰ ਦੇ ਨਾਮ 'ਤੇ।
ਹੂੰ ਹੂੰ
ਅਤੇ ਬਾਕੀ ਜੇ ਸ਼ੋਅ ਵੀ ਤੁਸੀਂ ਬੁੱਕ ਕਰਨੇ ਚਾਹੁੰਦੇ ਹੋ ਅਤੇ ਆਪਣਾ ਇੰਸਟਾ ਇੰਸਟਾਗ੍ਰਾਮ ਦੇ ਉੱਤੇ ਪੇਜ ਦੇ ਵਿੱਚ ਆਪਣਾ ਬਾਇਓ ਦੇ ਵਿੱਚ ਸਾਰਾ ਕੰਟੈਕਟ ਵਗੈਰਾ, ਇਨਕੁਆਰੀ ਵਗੈਰਾ ਤੁਸੀਂ ਲੈ ਸਕਦੇ ਹੋ।
ਜੀ।
ਹਾਂਜੀ।
ਸੋ ਅ, ਮੈਨੂੰ ਉਮੀਦ ਹੈ ਤੁਹਾਨੂੰ ਅੱਜ ਦਾ ਜੋ ਇੰਟਰਵਿਊ ਹੈਗਾ ਕੀਤਾ ਉਹ ਪਸੰਦ ਆਇਆ ਹੋਵੇਗਾ। ਅ, ਸਾਡੇ ਨਾਲ ਰਾਈਜ਼ਿੰਗ ਸਟਾਰ ਸੀ arpanbasi, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਸੋ ਅ, ਉਹਨਾਂ ਦੀ ਐਲਬਮ ਵੀ ਆਈ ਹੈ, ਉਸ ਨੂੰ ਜ਼ਰੂਰ ਸੁਣਿਓ, ਪਿਆਰ ਦਿਓ ਤੇ ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ dainiksavera ਟੀਵੀ।